ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ, ਕਾਇਮ ਹੋ ਤੁਸੀਂ ਸਾਰੇ? ਆਪਾਂ ਵੀ ਬਾਈ ਕਾਇਮ ਆ ਚਾਰੇ ਭਾਈ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ, ਅੱਗੇ ਅਸੀਂ ਚੱਲੇ ਆ ਮਾਰਕੀਟ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਮਾਰਕੀਟ ਦੇ ਵਿੱਚੋਂ ਅਸੀਂ ਕੀ ਲੈਂਦੇ ਆ ਤੇ ਕੀ ਕਰਦੇ ਆ। ਕੱਪੜੇ ਕੁੱਪੜੇ ਦੇਖ ਕੇ ਆਉਂਦੇ ਆ, ਠੰਡ ਬਹੁਤ ਜ਼ਿਆਦਾ ਹੋ ਗਈ, ਠੰਡ ਵਾਲੇ ਕੱਪੜੇ ਲੈਣੇ ਨੇ ਆਪਾਂ ਨੇ। ਤੇ ਮਿਲਦੇ ਆ ਫਿਰ ਥੋੜੇ ਟਾਈਮ ਬਾਅਦ। ਓਕੇ ਜੀ। ਹਾਂਜੀ ਬਾਈ, ਦੇਖੋ ਸੜਕਾਂ ਤੇ ਹਰਿਆਲੀ ਬਹੁਤ ਆ ਹਨਾ, ਇਟਲੀ ਦੀਆਂ ਸੜਕਾਂ ਦੇ ਆਲੇ ਦੁਆਲੇ। ਹੁਣ ਪੱਤਝੜ ਆ ਗਈ ਆ, ਜਿੱਦਾਂ ਪੱਤਝੜ ਦੇ ਵਿੱਚ ਪੱਤੇ ਪੀਲੇ ਪੈ ਗਏ, ਸਾਰੇ ਪੱਤੇ ਝੜ ਜਾਣੇ, ਜਿੱਦਾਂ ਪਹਾੜੀਆਂ ਦਿਖਦੀਆਂ ਨੇ ਸਾਹਮਣੇ, ਸਾਰੀਆਂ ਖਾਲੀ ਹੋ ਜਾਣੀਆਂ, ਪੱਥਰੇ ਪੱਥਰ ਦਿਖਣਾਗਾ ਇੱਥੇ। ਬਹੁਤ ਘੈਂਟ ਗੱਲਬਾਤ ਆ ਇਟਲੀ ਦੀ, ਬਹੁਤ ਸੋਹਣਾ ਹੈ ਯਾਰ। ਬਾਈ ਕਿੱਦਾਂ ਇਟਲੀ
ਬੇਕਾਰ ਹੀ ਬਾਈ, ਬੇਕਾਰ ਹੀ ਆ, ਕੰਮ ਕੁਮ ਹੈ ਨਹੀਂ ਆ ਬਾਈ ਇੱਥੇ।
ਹੈ? ਪੱਕੀ ਗੱਲ, ਕੰਮ ਕੁੰਮ ਹੈ ਨਹੀਂ ਬਾਈ? ਕੰਮ
ਬਾਈ ਜੀ ਬਹੁਤ ਵਧੀਆ ਆ, ਕੰਮ ਕਾਰ ਚੱਲ ਰਿਹਾ ਅੱਠੋ ਅੱਠ ਜੀ, ਤੇ ਟਾਈਮ ਨਹੀਂ ਹੈਗਾ ਘੁੰਮਣ ਫਿਰਨ ਦਾ।
ਬਾਈ ਹਰਜੋਤ ਬਾਈ ਕੰਮ?
ਬਈ ਕੰਮ ਬਹੁਤ ਵਧੀਆ, ਆਪਣਾ ਕੰਮ ਚੱਲੀ ਜਾਂਦਾ ਵੀ, ਕਿਰਪਾ ਪੂਰੀ। ਆਪਾਂ ਜਿੰਨਾ ਕੰਮ ਚੱਲੀ ਜਾਂਦਾ ਸ਼ੁਕਰਾਨਾ ਕਰ ਰਹੇ ਜੀ ਆਪਾਂ ਤਾਂ।
ਹਾਂਜੀ ਬਾਈ, ਆਪਾਂ ਲੱਗਿਆ ਗੈਲਰੀਆਂ ਦੇ ਵਿੱਚ ਵੜਨ। ਇਟਲੀ ਦੀਆਂ ਗੈਲਰੀਆਂ ਨੇ, ਬਹੁਤ ਸੋਹਣੀਆਂ ਨੇ ਯਾਰ, ਕਿੰਨੀਆਂ ਸੋਹਣੀਆਂ ਨੇ ਹਨਾ। ਇੱਕ ਆਪਣੇ ਇੰਡੀਆ ਵਾਲੀਆਂ ਦੇਖੀਆਂ ਨੇ ਤੁਸੀਂ ਬਾਈ?
ਨਾ।
ਜਿਹਨੇ ਜਿਹਨੇ ਦੇਖੀਆਂ ਨੇ ਇਟਲੀ ਵਾਲੀਆਂ ਗੈਲਰੀਆਂ ਆ, ਜਿਹਨੇ ਜਿਹਨੇ ਦੇਖੀਆਂ ਨਾ ਇਹ ਗੈਲਰੀ, ਦੱਸੋ ਬਾਈ ਕਿੱਥੇ ਦੀ ਆ ਇਹ, ਜਿਹੜੇ ਜਿਹੜੇ ਦੇਖਣਗੇ ਇਟਲੀ ਤੋਂ। ਤੇ ਇੱਕ ਆਪਣੇ ਇੰਡੀਆ ਵਾਲੀਆਂ ਹੁੰਦੀਆਂ ਨੇ ਗੈਲਰੀਆਂ, ਇੱਕ ਇਹ ਆ ਗਈਆਂ ਇਟਲੀ ਵਾਲੀਆਂ।
ਇਹ ਦੋ ਲਗਾਤਾਰ ਹੀ ਆਉਂਦੇ।
ਦੇਖੋ ਬਾਈ ਬਹੁਤ ਸੋਹਣੀਆਂ ਨੇ ਯਾਰ, ਬਹੁਤ ਘੈਂਟ ਵਿਊ ਆ। ਇਹ ਦੋ ਗੈਲਰੀਆਂ ਇਕੱਠੀਆਂ ਹੀ ਨੇਗੀਆਂ, ਜਿਹਨੂੰ ਆਪਾਂ ਸਰੋਂਗਾ ਕਹਿ ਦਿੰਦੇ ਨਾ, ਸਰੋਂਗਾ, ਹਾਂ ਟਰਮੀਨਲ।
ਹੈ ਸ਼ੈਲੀ ਬਾਈ, ਕਹਿੰਦੇ ਇੱਥੇ ਪਹਿਲਾਂ ਛੱਪੜ ਹੁੰਦਾ ਸੀਗਾ ਹਨਾ, ਆ ਟੋਆ ਜਾਣਾ।
ਹਾਂਜੀ ਬਾਈ, ਹਾਂ ਬਾਈ, ਹਾਂ ਹਾਂ, ਹਾਂਜੀ ਹਾਂਜੀ ਬਾਈ, ਟੋਆ। ਇੱਥੇ ਪੰਜਾਹ ਮਿਲੀਅਨ ਸਾਲ ਪਹਿਲਾਂ ਕਹਿੰਦੇ ਸਮੁੰਦਰ ਹੁੰਦਾ ਸੀ ਸਾਰਾ ਸਮੁੰਦਰ, ਪੰਜਾਹ ਮਿਲੀਅਨ ਸਾਲ ਪਹਿਲਾਂ।
ਕਿੰਨੇ ਬੱਲੇ ਇੱਥੇ ਦਾ ਜੰਪਲਾ ਤੂੰ ਬੱਲੇ ਬਾਈ, ਤੇਰੀ ਚੜਾਈ ਆ।
ਹਾਂਜੀ ਬਾਈ, ਹਾਂਜੀ ਬਾਈ, ਇੱਥੇ ਦਾ ਹੀ ਆ ਮੈਂ ਜੰਪਲ। ਬਹੁਤ ਸੋਹਣਾ ਯਾਰ, ਬਹੁਤ ਘੈਂਟ ਆ ਗੱਲਬਾਤ ਇਟਲੀ ਦੀ।
ਇਹ ਇੱਥੇ ਮੱਛੀਆਂ ਫੜਦੇ ਹੁੰਦੇ ਸੀ ਸਾਰੇ ਜਣੇ ਇਕੱਠੇ ਹੋ ਕੇ।
ਹਾਂ, ਮੱਛੀ ਇੱਥੇ ਮੱਛੀਆਂ ਫੜੀਆਂ ਨੇ, ਇੱਥੇ ਮੱਛੀਆਂ ਫੜ ਕੇ ਨਾ ਖਾ ਖਾ ਕੇ ਇੱਥੇ ਪਲਿਆ ਜੀ ਆਪਾਂ।
ਮਛਵਾਰੇ ਆ ਮਛਵਾਰੇ
ਇਹਦੀ ਉਮਰ ਤਾਂ ਹੁਣ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਮਿਲੀਅਨ ਬਿਲੀਅਨ ਸਾਲ ਹੋ ਚੁੱਕੀ ਹੈ, ਦੇਖ ਲੈ ਸਾਡੇ ਨਾਲ ਹੀ ਤੁਰਿਆ ਫਿਰਦਾ ਹੈ ਅਜੇ ਤੱਕ।
ਵਾਹ ਜੀ ਵਾਹ, ਬਸ ਹੀ ਵਾਹ ਵਾਹ। ਇਹਨਾਂ ਨਾਲੀਆਂ ਪਰ ਉਮਰ ਲੁਕੋ ਰੱਖੀ ਆ, ਪਤਾ ਨਹੀਂ ਲੱਗਦਾ ਹੈਗਾ।
ਹਾਂ,
ਪਲਾਦੀਓ ਕਹਿੰਦੇ ਵਿਚੈਂਸਾ ਪਲਾਦੀਓ ਦੇ ਵਿੱਚ ਪਹੁੰਚ ਚੁੱਕੇ ਆ ਮੁੰਡੇ, ਕਹਿੰਦੇ ਅੱਜ ਸ਼ਾਪਿੰਗਾਂ ਕਰਨਗੇ ਮੁੰਡੇ, ਕਹਿੰਦੇ ਤਿਆਰ ਬਰ ਤਿਆਰ ਨੇ ਜੇਬਾਂ 'ਚ ਨੋਟ ਕੱਢਣ ਵਾਸਤੇ। ਆ ਬਾਈ ਵੀ ਕਹਿੰਦੇ ਤਕੜਾ ਇਹ ਬੰਦਾ। ਤੇ ਬਹੁਤ ਸੋਹਣੀ ਧੁੱਪ ਪੈਂਦੀ ਆ, ਦੇਖੋ ਗੱਲਬਾਤ ਓਕੇ ਆ।
ਬਾਈ, ਰੱਬ ਦੇ ਨਾਂ ਲੱਗੇ ਥੱਲੇ।
ਇਹ ਗੱਡੀ ਸਾਡੀ ਵਿਚਾਰੀ ਨੀਵੀਂ ਜ਼ਿਆਦੇ ਕਰਕੇ ਨਾ ਥੱਲੇ ਲੱਗ ਜਾਂਦੀ ਆ, ਰੈਂਪ ਸੈੱਟ ਕਰਾਉਣੇ ਵਾਲਾ ਇਹਨਾਂ ਦਾ ਇਹ ਬਹੁਤ ਘੈਂਟ ਆ।
ਆਏ ਹੁਣ ਤਾਂ ਖੇਡਣ ਗਈ ਸੀਗੀ, ਹੁਣ ਵੀ ਲੱਗ ਗਈ।
ਜੇ ਮੈਂ ਮੈਂ ਲਗਾ ਕੇ ਦਿਖਾਵਾਂ, ਸਹੀ ਕਰ।
ਦੇਖੋ ਜੀ ਦੇਖੋ, ਬਹੁਤ ਸੋਹਣਾ ਮੌਸਮ ਆ।
ਨਹੀਂ ਨਹੀਂ, ਚੱਲ ਚੱਲ।
ਅੱਜ ਕੀ ਰੱਖਿਆ, ਕਹਿੰਦੇ ਦਿਲ ਮਿਲਣੇ ਜ਼ਰੂਰੀ ਆ ਜੀ।
ਆਹ ਵਾਕਈ ਹੈ ਨਾ ਯਾਰ, ਦੇਖ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੁਣ ਏਦਾਂ ਸ਼ੈਲੀ ਨਾਲ ਵੀ ਅੱਗੇ ਕ- ਪਹਿਲਾਂ ਕਾਲੀ ਹੁੰਦੀ ਸੀਗੀ, ਇਹਦੇ ਨਾਲ ਵਿਆਹ ਕਰਾਉਣ ਨੂੰ ਮੰਨ ਗਈ ਸੀ।
ਰੰਗ ਰੂਪ। ਹਾਂ, ਮੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦੀ ਤੀ ਕਾਲੀ ਐ।
ਇਹ ਇਦਾਂ ਨਾ ਕਰਿਆ ਕਰ ਪੱਗ ਨਾਲ ਫੇਰ ਔਖਾ ਹੋ ਜਾਂਦਾ।
ਸਹੀ ਗੱਲ ਆ।
ਹੁਣ
ਆ ਬਾਈ ਦੇਖ ਲਓ, ਆ ਬਾਈ ਕਰਦਾ ਇਹੀ ਜਿਹੀਆਂ ਗੱਲਾਂ ਹੈ, ਇਹ ਸ਼ਕਲ ਹੀ ਮਾਸੂਮ ਆ।
ਇਹਦੇ ਨਾਲ ਹਿੱਲ ਜਾਂਦਾ ਸਾਰਾ।
ਲਾ ਦਾਂਗੇ ਨਾ ਭੈਣਾਂ ਭੈਣਾਂ ਦੋਨੇ।
ਆ ਭੈਣਾਂ ਭੈਣਾਂ ਇਕੱਠੀਆਂ ਖੜਾਤੀਆਂ ਜੀ, ਕਹਿੰਦੇ ਬਾਈ ਵਾਲੀ ਸਾਹਮਣੇ ਵਾਲੀ ਭੈਣ ਤੇ ਇਹ ਵੀ ਭੈਣ।
ਨਹੀਂ ਉਹ ਉਹ
ਮੁੰਡੇ ਕਹਿੰਦੇ ਪਲਾਦੀਓ ਪਹੁੰਚ ਚੁੱਕੇ ਨੇ ਤੇ ਇੱਥੇ ਕਰਨਗੇ ਮੁੰਡੇ ਸ਼ਾਪਿੰਗ ਆ। ਦੇਖਦੇ ਆ ਕਿਹੜਾ ਬਾਈ ਅੱਜ ਕਿੰਨੇ ਕੱਪੜੇ ਲੈਂਦਾ।
ਵੈਸੇ ਸ਼ਾਪਿੰਗ ਤਾਂ ਕੀ ਕਰਨੀ ਹੈਗੀ, ਮੁੰਡਿਆਂ ਨੇ ਉੱਦਾਂ ਘੁੰਮਣ ਫਿਰਨ ਆਏ ਆ। ਸ਼ਾਪਿੰਗ ਵਾਲਾ ਤਾਂ ਮਜ਼ਾਕ ਕਰਦੇ ਆ, ਹਲੇ ਤਨਖਾਹਾਂ ਤਨਖੂਹਾਂ ਆਈਆਂ ਨਹੀਂ ਹੈਗੀਆਂ, ਦਸ ਗਿਆਰਾਂ ਤਰੀਕ ਨੂੰ ਤਨਖਾਹਾਂ ਪੈਣੀਆਂ ਨੇ ਤੇ ਮੁੰਡਿਆਂ ਨੇ ਐਂ ਕਰਕੇ ਡਾ ਦੇਣੀਆਂ ਨੇ। ਮੁੰਡੇ ਕਹਿੰਦੇ ਜੇਡੀ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਸ਼ਾਪਿੰਗਾਂ ਮੁੰਡਿਆਂ ਨੇ ਕਰਨੀਆਂ ਸਟਾਰਟ ਕਰਤੀਆਂ ਤੇ ਕੱਪੜੇ ਦੇਖ ਰਹੇ ਨੇ। ਮਨਪ੍ਰੀਤ ਬਾਈ ਲੱਗਿਆ ਹੋਇਆ ਫੋਨ ਤੇ, ਆਪਣਾ ਬਾਈ ਹਰਜੋਤ ਬਰਾੜ ਕਹਿੰਦੇ ਲੱਗਿਆ ਹੋਇਆ ਟਿੰਬਰ ਬੂਟ, ਟਿੰਬਰ ਲੈਂਡ ਦੇ ਬੂਟ ਦੇਖਣ। ਵਾਹ ਜੀ ਵਾਹ। ਬਾਈ ਕੀ ਚੱਕਰ ਪੈ ਗਿਆ ਬਾਈ, ਰੱਖ ਗਿਆ ਤੂੰ ਉੱਤੇ?
ਬਈ ਸਸਤਾ ਬਾਹਲਾ, ਆਪਾਂ ਮਹਿੰਗੀ ਚੀਜ਼ ਆ।
ਸਸਤਾ ਏ। ਓਹੋ, ਚੱਲ ਕੋਈ ਗੱਲ ਨਹੀਂ, ਆਪਾਂ ਮਹਿੰਗੀ ਚੀਜ਼ ਚੱਕਣੀ ਆ, ਰੱਖ ਦੇ।
ਇਹ ਹੈਗਾ ਇਹ ਦੋ ਸੌ ਤੀਹ ਦਾ।
ਦੋ ਸੌ ਤੀਹ ਹਜ਼ਾਰ ਉਹਦਾ, ਜਿਹੜੇ ਕਿ ਇੰਡੀਆ ਵਾਲਾ ਤੇਈ ਹਜ਼ਾਰ ਰੁਪਈਆ ਹੋ ਗਿਆ।
ਆ ਨਵਾਂ ਕਲਰ ਆਇਆ, ਨਵਾਂ ਕਲਰ
ਬਹੁਤ ਸੋਹਣਾ ਹਨਾ ਇਹ ਵੀ, ਰੰਗ ਬਹੁਤ ਸੋਹਣਾ ਬਾਈ ਹਨਾ।
ਨਵਾਂ ਰੰਗ ਆਇਆ, ਨਵਾਂ ਆਇਆ।
ਨਵਾਂ ਆ, ਰੱਖ ਦੇ ਬਾਈ ਇਹਨੂੰ ਵੀ ਫਿਰ।
ਉਹਦਾ ਆਪਣਾ ਸੋਹਣਾ ਨਹੀਂ ਲੱਗਾ ਬਾਈ ਨੂੰ।
ਸੋਹਣਾ ਆਪਾਂ ਨੂੰ ਨਹੀਂ ਲੱਗਿਆ ਰੇਟ ਕਰਕੇ। ਤੇ ਮਨਪ੍ਰੀਤ ਬਾਈ ਫੋਨ ਤੇ ਲੱਗਿਆ ਹੋਇਆ, ਘਰੇ ਗੱਲਬਾਤ ਕਰੀ ਜਾਂਦਾ। ਬਹੁਤ ਸੋਹਣੀ ਕਲੈਕਸ਼ਨ ਬਾਈ ਜੇਡੀ ਦੀ। ਹੰਮੂ ਬਾਈ ਕੀ ਪਸੰਦ ਆਇਆ ਤੈਨੂੰ?
ਕੁਛ ਵੀ ਨਹੀਂ ਬਾਈ।
ਮੈਨੂੰ ਤਾਂ ਬਾਈ ਪਸੰਦ ਆਇਆ, ਮੈਨੂੰ ਤਾਂ ਬਾਈ ਬਹੁਤ ਕੁਝ ਪਸੰਦ ਆਇਆ, ਪਰ ਹਲੇ ਆਪਾਂ ਲੈਣਾ ਨਹੀਂ ਹੈਗਾ ਕੁਛ। ਦਵਾ ਦਾਂਦੇ ਬਰੋ, ਕਾਢ ਲਿਆ, ਦਵਾ ਦਾਂਦੇ ਬਰੋ ਤੁਹਾਨੂੰ। ਹਾਂਜੀ ਬਾਈ,
ਲੋ ਵੀ ਮੁੰਡਾ ਵੀ ਪਸੰਦ ਕਰ ਰਿਹਾ ਬੂਟ। ਬਈ ਤੁਹਾਨੂੰ ਕਿਹੜੇ ਬੂਟ ਵਧੀਆ ਲੱਗਿਆ?
ਮੈਨੂੰ ਤਾਂ ਬਾਈ ਬੂਟ ਯਾਰ ਜੇਡੀ ਦੀ ਜਿਹੜੀ ਕਲੈਕਸ਼ਨ ਆ ਨਾ ਬਹੁਤ ਸੋਹਣੀ ਆ ਸਾਰੇ। ਇੱਥੇ ਬਈ ਪਸੰਦ ਸਾਰਾ ਕੁਛ ਆ ਜਾਂਦਾ, ਪਰ ਕਈ ਵਾਰੀ ਇਦਾਂ ਹੁੰਦਾ ਹਨਾ ਸਿਸਟਮ ਆਪਾਂ ਲੈਣਾ ਨਹੀਂ ਹੁੰਦਾ।
ਹਾਂ ਬਈ,
ਚੱਕਰ ਕੀ ਆ, ਆਪਣੇ ਲਵੇ ਪਹਿਲਾਂ ਹੀ ਬਹੁਤ ਜੋੜੇ ਪਏ ਨੇ ਘਰੇ, ਟੁੱਟਦੇ ਨਹੀਂ ਹੈਗੇ ਬਾਈ, ਆਪਾਂ ਲੈ ਲੈਣਾ, ਟੁੱਟਦੇ ਨਹੀਂ ਹੈਗੇ ਯਾਰ, ਆਹ ਚੱਕਰ ਹੋ ਜਾਂਦਾ ਬਾਈ।
ਹਾਂ
ਬੂ- ਬੂਟ ਤਾਂ ਬਾਈ ਆਹ ਪਸੰਦ ਆਏ ਨੇ, ਬਹੁਤ ਸੋਹਣੇ ਬੂਟ ਨੇ ਯਾਰ ਨਾਈਕ ਦੇ। ਨਾਈਕ ਸੌਕ ਸੌਕਸ ਪਤਾ ਨਹੀਂ ਕੀ ਲਿਖਿਆ ਵਾ, ਪੜ੍ਹਨਾ ਪੜ੍ਹਨਾ ਆਪਾਂ ਨੂੰ ਘੱਟ ਹੀ ਆਉਂਦਾ ਤੇ ਬਾਕੀ ਕੋਈ ਚੱਕਰ ਨਹੀਂ ਗਾ।
ਇਹ ਹੈਗੇ ਇੱਕ ਸੌ ਪੰਜਾਹ ਦੇ।
ਸੋਹਣੇ ਨੇ ਬੂਟ ਯਾਰ।
ਫੜ
ਕਰਨ ਦੇ ਲਈ ਆਪਣੇ ਕੱਪੜੇ ਦੇਖ ਰਿਹਾ, ਜਦ ਰੇਟ ਵੱਲ ਨੂੰ ਝਾਤੀ ਮਾਰਦਾ ਤੇ ਫਿਰ ਦੁਬਾਰਾ ਰੱਖ ਦਿੰਦਾ, ਤਾਂ ਬਾਅਦ ਚੋਂ ਫੇਰ ਚੱਕ ਲੈਂਦਾ।
ਫੇਰ ਮੈਂ ਵਿੱਚ ਪਾ ਕੇ ਰੱਖ ਦਿੰਦਾ ਇਹਨੂੰ, ਗੱਲ ਜੀ ਨਹੀਂ ਬਣਦੀ ਹੈਗੀ ਰੇਟ ਦੇਖ ਕੇ, ਪਰ ਗੱਲ ਬਣਾਉਣੀ ਪੈਣੀ ਆ। ਲੋਰ ਮੈਨੂੰ ਪਸੰਦ ਆ ਗਈ ਬਹੁਤ ਜ਼ਿਆਦਾ, ਘੈਂਟ ਲੋਰ ਆ। ਆਹ ਦੇ ਮੇਰੇ ਭਾਈ ਦੇ ਪਾਈ ਹੋਈ ਆ ਇਹਦੇ, ਆ ਮੇਰੇ ਵੀਰ ਦੇ ਬਾਈ, ਆਹ ਦੇਖ ਲਓ ਇਹਦੇ ਪਾਈ ਵੀ ਆ ਲੋਰ, ਬਹੁਤ ਸੋਹਣੀ ਆ।
ਲੋਅਰ ਸੋਹਣੀ ਆ, ਰੇਟ ਵੀ ਬਹੁਤ ਸੋਹਣਾ ਆ, ਪਰ ਬਾਈ ਦਾ ਹੌਸਲਾ ਜਿਹਾ ਨਹੀਂ ਪੈ ਰਿਹਾ।
ਲੈਣਾ ਲੈਣੀ ਪੈਣੀ ਆ ਮੈਨੂੰ ਇਹ ਲੋਰ, ਲਏ ਬਿਨਾਂ ਮੇਰਾ ਸਰਨਾ ਨਹੀਂ ਹੈਗਾ ਬਰੋ। ਮੈਨੂੰ ਤਾਂ ਰੋਟੀ ਹਜ਼ਮ ਨਹੀਂ ਹੋਣੀ। ਦਿਹਾੜੀ ਮੈਨੂੰ ਇਹਦੇ ਤੇ ਜਿਹੜੀ ਲ- ਬ- ਲਾਈ ਵੀ ਆ ਨਾ ਦਿਹਾੜੀ, ਉਹ ਹੁਣ ਇਹਦੇ ਤੇ ਲਾਉਣੀ ਪੈਣੀ ਆ।
ਲਾ ਦੇ ਫਿਰ, ਚੱਕ ਦੇ ਗਰੀਬੀ।
ਚੱਕ ਦੀ ਗਰੀਬੀ ਦਿਖਾ ਦਈਏ ਬਾਈ ਨੂੰ ਸਾਰਿਆਂ ਨੂੰ।
ਸਰ ਪਚਵੰਜਾ ਯੂਰੋ ਆ, ਪਚਵੰਜਾ ਯੂਰੋ ਦਾ ਕੀ ਆਉਂਦਾ?
ਪਚਵੰਜਾ ਯੂਰੋ ਦਾ ਕੀ ਆਉਂਦਾ ਇੱਥੇ? ਕੁਛ ਵੀ ਨਹੀਂ ਆਉਂਦਾ ਹੈਗਾ। ਲੈ ਫੜ, ਨਾਲੇ ਮੇਰੀ ਦਿਹਾੜੀ ਪਚਵੰਜਾ ਯੂਰੋ ਨਹੀਂ ਹੈਗੀ ਬਰੋ, ਦਿਹਾੜੀ ਮੇਰੀ ਮੈਂ ਕਿਉਂ ਦੱਸਾਂ ਕਿੰਨੀ ਆ?
ਬਿਲਕੁਲ ਜੀ ਬਿਲਕੁਲ। ਹਾਂਜੀ, ਦੱਸ ਦਿਓ ਬਾਈ, ਕੋਈ ਗੱਲ ਨਹੀਂ।
ਨਾ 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 ਨਾ, ਦਿਹਾੜੀ ਨਹੀਂ ਦੱਸਣੀ।
ਹਾਂਜੀ,
ਓਕੇ ਓਕੇ,
ਗ੍ਰਾਚੇ। ਹੂੰ ਸਹੀ ਹੈ ਜੀ।
ਬੜੀਆਂ ਪਰਵਾਹ ਕਰ ਲਈਏ।
ਤੇ ਹੁਣ ਬਾਈ ਹੁਣੀ ਲੱਗ ਕਿੰਨਾ ਰੇਟ ਆ ਵੀਰੇ ਜੀ?
ਆਹ ਮਹਿੰਗੀ ਹੈ ਯਾਰ ਇਹ, ਆਹ ਸਹੀ ਆ।
ਇੱਕ ਵਾਰੀ ਦੇਖ ਦੇਖ ਲੈਣ ਦਿਓ, ਦੇਖੀ।
ਸੱਤਰ ਯਾਰ।
ਲਓ ਬਾਈ, ਸੱਤਰ ਯਾਰ, ਦੇਖ ਕੇ ਦੇਖ ਲਓ ਜੀ, ਇੰਨਾ ਸੋਹਣੀ ਲੋਅਰ ਛੱਡ ਗਿਆ ਮੁੰਡਾ। ਹਾਂ, ਜਿਗਰੇ ਨਹੀਂ ਹੈਗੇ ਜੀ ਮੁੰਡਿਆਂ ਦੇ ਵਿੱਚ ਅੱਜ ਕੱਲ੍ਹ।
ਖਿੱਚ ਦੋ ਕੰਮ, ਇਦਾਂ ਹੀ ਲੱਗੇ ਰਹੋ, ਖਿੱਚ ਦੋ ਕੰਮ।
ਤੇ ਤੇ ਬਾਈ ਹੁਣੀ ਪੰਪ ਦੇਣ ਨੂੰ ਪੂਰੇ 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 ਪੰਪ ਦੇ ਰਹੇ ਆ। ਦੇਖਦੇ ਆ ਕੀ ਬਣਦਾ ਜੀ।
ਜਿਗਰੇ ਤਾਂ ਹੈਗੇ ਸੀਗੇ, ਜਿਗਰੇ ਹੈਗੇ ਸੀਗੇ, ਜਿਗਰੇ ਭਾਂਡੇ 'ਚ ਵੜ ਗਏ। ਜਿਗਰੇ ਹੈਗੇ ਸੀਗੇ ਸਾਡੇ ਲਵੇ, ਸਿਸਟਮ ਹੀ ਏਦਾਂ ਦਾ ਹੋ ਗਿਆ, ਹੁਣ ਜਿਗਰਾ ਕੱਢਣ ਤੋਂ ਪੈਂਦੇ ਆ ਜੀ।
ਬਾਈ ਜੀ, ਬਾਈ ਤੁਸੀਂ ਕੀ ਕਹਿਣਾ ਚਾਹੋਗੇ? ਪੰਪ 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 ਭਰੋ ਉਹਨੂੰ।
ਵੀ ਮੈਂ ਇਹੀ ਕਹਿਣਾ ਚਾਹਣਾ ਵੀ ਜਿਹੜਾ ਕੋਈ ਪਸੰਦ ਆ ਤਾਂ ਚੱਕ ਲਓ, ਟੈਨਸ਼ਨ ਨਹੀਂ ਲੈਣੀ ਆਪਾਂ ਕਿਸੇ ਚੀਜ਼ ਦੀ।
ਨਹੀਂ, ਪੰਪ ਪੰਪ ਦਵੋ ਤਾਂ ਹੀ ਅਗਲਾ ਲਊਗਾ, ਐਦਾਂ ਥੋੜੀ ਲੈ ਲੈਣਾ ਉਹਨੇ।
ਮੈਂ ਦਿੰਦਾ ਆਪਾਂ ਹਾਂ ਦੇ
ਮੈਂ ਕਿਹਾ ਜੀ ਬਾਈ, ਮੈਂ ਤਾਂ ਕੁਛ ਨਹੀਂ ਲੈਣਾ ਹੈਗਾ, ਪਰ ਮੈਂ ਭਰਾਵਾਂ ਨੂੰ ਦਵਾਤਾ ਜੀ ਚਾਲੀ ਯੂਰੋ ਦਾ, ਸਿਰਫ ਸੱਠ ਯੂਰੋ ਦਾ ਵੀਰੇ ਪਜਾਮਾ। ਲੋਅਰ ਕਿੰਨੇ ਦੀ ਹੈ? ਸੱਠ ਯੂਰੋ ਦੀ, ਸਿਰਫ ਸੱਠ ਯੂਰੋ ਦੀ ਵੀਰੇ। ਵੀਰੇ ਸਾਡੇ ਲਈ ਸੱਠ ਯੂਰੋ ਕੁਛ ਵੀ ਨਹੀਂ ਹੈਗੇ। ਤੇ ਜੇ ਆਪਾਂ ਦੇਖੀਏ ਤਾਂ ਵੀਰੇ, ਵੀਰੇ ਇੱਕ ਮੈਨੂੰ ਵੀ ਦਵਾ ਦੇ ਵੀਰੇ। ਵੀਰੇ
ਬਾਹਰ ਨਹੀਂ ਆਉਂਦੀ, ਉੱਚੀ ਬੋਲ ਥੋੜਾ ਜਿਹਾ।
ਵੀਰੇ ਸੱਠ ਸੱਠ ਯੂਰੋ ਦਾ ਮੈਨੂੰ ਵੀ ਦਵਾ ਦਿਓ ਸਮਾਨ ਥੋੜਾ ਜਿਹਾ ਜੀ।
ਹਾਂ,
ਵੀਰੇ ਦੇਖੋ ਜੀ, ਵੀਰੇ ਨੇ ਹਾਂ ਕਰਤੀ ਆ। ਹੁਣ ਉਸ ਤੋਂ ਬਾਅਦ ਦੇਖਦੇ ਹਾਂ ਜੇ ਆਪਣੇ ਕੋਲ ਸੱਠ ਯੂਰੋ ਦਾ ਹੋਇਆ ਸਿਸਟਮ, ਫਿਰ ਵੀਰਾ ਸਾਨੂੰ ਇੱਕ ਚੀਜ਼ ਦਵਾ ਕੇ ਦਊਗਾ। ਵੀਰੇ ਤੁਹਾਨੂੰ ਚਾਹੀਦਾ ਕੁਛ? ਚਲੋ ਠੀਕ ਆ ਜੀ, ਮਿਲਦੇ ਹਾਂ ਛੇਤੀ। ਕਹਿੰਦੇ ਮੁੰਡਾ ਚੱਲਿਆ, ਕਹਿੰਦੇ ਅੱਜ ਪੂਰੇ ਸੱਠ ਯੂਰੋ ਇੱਕ ਲੋਅਰ ਦੇ ਲਈ ਘੁੰਮ ਘੁੰਮ ਕੇ ਜਾ ਰਹੇ ਆ। ਬਾਈ ਜੀ, ਲਾਈਨ ਬਹੁਤ ਜ਼ਿਆਦਾ ਵੱਡੀ ਨਹੀਂ ਹੈਗੀ?
ਬਾਹਲੀ ਜ਼ਿਆਦਾ ਵੱਡੀ ਆ ਬਾਈ।
ਫਿਰ ਕੀ ਵਿਚਾਰਾ?
ਥੱਲੇ ਇੱਥੋਂ ਲੈ ਲਾ ਕੱਪੜੇ। ਬਈ ਅਸੀਂ ਲੈ ਨਹੀਂ ਦੇਖਣੀ, ਅਸੀਂ ਇਕੱਲੀ ਗਰੀਬੀ ਚੱਕਣੀ ਆ, ਲੈ ਤਾਂ ਦੇਖਣੀ ਨਹੀਂ।
ਵਿਚਾਰ ਤਾਂ ਆਹੀ ਆ ਵੀ ਲੈਣੀ ਆ ਮੈਂ, ਲੈਣ ਨਹੀਂ ਦੇਖਣੀ
ਆਪਾਂ ਇੱਕ ਹੋਰ ਲੈਣੀ ਆ ਲੋਰ ਚੇਤੇ, ਤੇਰੇ ਬਹੁਤ ਸੋਹਣੀ ਲੱਗਣੀ, ਮੈਂ ਦਿਖਾਉਣਾ ਤੈਨੂੰ।
ਕਿੱਥੋਂ। ਨਾ ਨਾ, ਸਰਦਾ ਮੇਰਾ, ਸਰਦਾ ਮੇਰਾ, ਹੋਰ ਨਹੀਂ ਮੈਂ ਲੈਣੀ, ਮੈਂ ਇੱਕੇ ਲੈਣੀ ਆ ਫਿਰ।
ਨਹੀਂ, ਆਹ ਪਾ ਕੇ ਦੇਖ ਬਾਬੇ, ਸੱਚੀ ਤੇ ਤਾਂ ਬਹੁਤ ਸੋਹਣੀ ਲੱਗੀ।
ਉਹ ਹੋਰ
ਕੁੜੀਆਂ ਥੋੜੀ ਨਾ, ਕੁੜੀਆਂ ਤਾਂ ਨਹੀਂ ਇਹ ਇਹਦੇ ਵਾਲੀ ਆ।
ਨਹੀਂ ਲੈ, ਸਾਡਾ ਮੁੰਡਾ ਕੁੜੀਆਂ, ਸਾਡਾ ਮੁੰਡਾ ਮੁੰਡੇ ਵਰਗਾ।
ਓਏ
ਤੇ ਬਾਈ ਹੁਣੀ ਵੀ ਕਹਿੰਦੇ ਪੈਂਟ ਲੈਣ ਬਾਰੇ ਸੋਚ ਰਹੇ ਆ।
ਉਹ ਲੈਣੀ ਪਟਾ ਸੋਹਣੀ ਯਾਰ, ਆਹ ਨਹੀਂ ਸੋਹਣੀ, ਆਹ ਸੋਹਣੀ।
ਓਏ ਆਹ ਲੈ ਜੋਤੇ ਓਏ, ਆਹ ਲੈ ਕੁੜੀਆਂ ਵਾਲੀ ਥੱਲੇ ਲੋਰ ਰੱਖ ਦੇ।
ਤੇ ਫਿਰ ਬਾਈ ਚੱਕ ਦੋ ਕੰਮ ਨੂੰ, ਲੈ ਲਓ ਪੈਂਟ। ਬਾਈ ਜੀ ਦੱਸੋ ਫਿਰ।
ਆਹ ਲੈ ਲੈਣੀ ਆ, ਚੱਕ ਦੇ ਗਰੀਬੀ ਆ।
ਇੱਕ ਬੰਦਾ ਸਾਡਾ ਗਿਆ ਪ੍ਰੋਵਾ ਕਰਨ ਆ ਗਿਆ ਜੀ। ਤੇ ਕਿੱਦਾਂ ਬਾਈ ਜੀ, ਕੀ ਬਣਿਆ?
ਓਕੇ ਰਿਪੋਰਟ ਬਾਹਲੀ ਸੋਹਣੀ ਲੱਗੀ ਜਾਂਦੀ ਆ ਬਾਈ। ਬਾਈ
ਤੇ ਫਿਰ ਚੱਕ ਦਿੱਤਾ ਹੈਗਾ ਜਾਵੇ ਕੰਮ ਜੀ?
ਚੱਲ ਆ ਵੀ ਲੈ, ਤੇਰੇ ਆ ਵੀ ਘੈਂਟ
ਚੱਕਤਾ ਚੱਕਤਾ ਬਾਈ।
ਸਹੀ ਹੈ ਜੀ।
ਲੱਗੂਗੀ। ਬਾਹਲੇ ਹੱਥ ਲੱਗੂ, ਚੱਕ ਲਾ ਸਿੱਪਾਂ ਵਾਲੀ।
ਬਾਈ ਦੇਖ ਲਓ ਯਾਰ, ਫਿਰ ਉਹੀ ਗੱਲਾਂ, ਲੜਾਈ ਪੈ ਜੂਗੀ ਫਿਰ ਇੱਥੇ। ਹਾਂ, ਗਲਤ ਗੱਲ ਕਰਦਾ।
ਇੱਕ ਛੱਲੇ ਕੋਟ ਲਏਗਾ?
ਹਾਂਜੀ, ਆਹ ਉਹਦੇ ਆਪਾਂ ਯਾਰ ਦੇਖ ਕੇ ਆਏ ਸੀਗੇ, ਇਹਦੀ ਫਿਟਿੰਗ ਨਹੀਂ ਆਈ ਹੈਗੀ ਆਪਾਂ ਨੂੰ।
ਆਹ ਬਹੁਤ ਘੈਂਟ ਆ। ਇਹ ਥੋੜੀ ਸੀ ਆਰਡਰ ਚ ਥੋੜੀ ਪਾਇਆ ਤੂੰ।
ਉਹਦੇ ਪਾ ਕੇ ਦੇਖਿਆ ਸੀਗਾ, ਓਕੇ ਹੋ ਗਿਆ। ਜੁੱਤਾ ਬਾਈ ਦੇਖ ਰਿਹਾ ਕੋਲ।
ਜੇ ਮੈਂ ਆਹ ਦੇਖਣੀ
ਬਾਈ ਕਹਿੰਦਾ ਜੀ ਮੈਂ ਪੈਂਟ ਲੈਣੀ ਆ, ਪਰ ਪੈਂਟ ਕੋਈ ਪਸੰਦ ਨਹੀਂ ਆਉਣ ਡਈ। ਤੇ ਕਰਦੇ ਆ, ਦੇਖਦੇ ਆ ਕੀ ਕਰਦਾ ਮੁੰਡਾ।
ਪਹਿਲੀ ਆਹ ਪਾ ਕੇ ਤੂੰ
ਬਾਈ ਇੱਕ ਵਾਰੀ ਟਰਾਈ ਕਰਕੇ ਦੇਖ ਲੈ ਵੀਰੇ, ਕੁਛ ਨਹੀਂ ਜਾਂਦਾ।
ਰੰਗ ਦਾ ਫਰਕ ਇਹਨਾਂ ਦਾ।
ਹਾਂਜੀ ਵੀਰੇ, ਰੰਗ ਦਾ ਤੁਹਾਨੂੰ ਸਾਫ਼ ਫਰਕ ਨਹੀਂ ਪਤਾ ਲੱਗਦਾ? ਆਹ ਰੰਗ ਹੋਰ ਆ ਯਾਰ, ਅਲੱਗ ਚੀਜ਼ ਆ ਥੋੜੀ ਜਿਹੀ, ਦੇਖ ਲਓ ਜੇ ਤੁਸੀਂ ਪ੍ਰੋਵਾ ਕਰਨਾ ਚਾਹੁੰਦੇ ਆ।
ਫੇਰ ਵਿੱਚ ਕਾਹਤੋਂ ਰੱਖੇ ਇਹਨਾਂ ਨੇ ਯਾਰ? ਤੈਨੂੰ ਕਿਹੜਾ ਰੰਗ ਸੋਹਣਾ ਲੱਗਦਾ? ਆਹ ਸੋਹਣਾ ਕਿ ਆਹ ਸੋਹਣਾ?
ਆਹ ਸੋਹਣਾ ਬਾਈ,
ਸਾਡੇ ਵਿੰਡੇ ਉਹ
ਉਹਦੇ ਨਹੀਂ ਹੈਗੇ।
ਸੋਹਣਾ ਰੰਗ ਆ ਇਹ ਵੀਰ।
ਉਹ ਰੰਗ ਕਿਹੜਾ ਸੋਹਣਾ ਲੱਗਦਾ ਤੈਨੂੰ?
ਮੈਨੂੰ ਰੰਗ ਆਹ ਸੋਹਣਾ ਲੱਗਦਾ,
ਤੈਨੂੰ ਅੰਮੂ ਓਏ? ਮੈਨੂੰ ਤਾਂ ਕੋਈ ਨਹੀਂ ਬਈ, ਰਹਿਣੀ ਬੰਦੇ ਨੇ ਸਹੀ ਦੂਜੀ ਆਪਾਂ ਕੱਪੜਾ ਯਾਰ।
ਮੈਨੂੰ ਆਹ ਰੰਗ ਸੋਹਣਾ ਲੱਗਦਾ।
ਬਾਈ ਫਿਰ ਚੱਕ ਲਓ
ਪਾਉਣੇ ਵਾਲੇ ਨੇ ਚੱਕਣਾ, ਮੈਂ ਥੋੜੀ ਚੱਕਣਾ ਬ్రో, ਪਾਉਣੇ ਵਾਲੇ ਨੇ ਚੱਕਣਾ ਬ్రో।
ਹਾਂ ਚੱਲੀ।
ਲੱਗ ਜੋ ਵੜਨ। ਕਹਿੰਦੇ ਮੁੰਡੇ ਗਿਆਰਾਂ ਦੇ ਵਿੱਚ ਵੜ ਚੁੱਕੇ ਨੇ। ਗਿਆਰਾਂ ਦੇ ਵਿੱਚੋਂ ਦੇਖਦੇ ਆ ਮੁੰਡੇ ਕੀ ਚੱਕਦੇ। ਮੁੰਡੇ ਲੈ ਆਏ ਜਿਹੜੀ ਦੇ ਵਿੱਚੋਂ ਲੋਅਰ ਤੇ ਨਾਲ ਲੈ ਕੇ ਆਏ ਨੇ ਇੱਕ ਉੱਪਰ। ਇਹ ਕਹਿੰਦੇ ਮੁੰਡਾ ਹਰਮਨ ਬਰਾੜ, ਕਹਿੰਦੇ ਬਰਾੜ ਸਾਹਿਬ ਕਹਿੰਦੇ ਪਹੁੰਚ ਚੁੱਕੇ ਨੇ। ਇਹਦੇ ਲੌਂਗ ਕੋਟ ਨੂੰ ਹੱਥ ਲਾਈ ਜਾਂਦੇ ਨੇ ਬਾਈ ਉਹਨੇ, ਪਰ ਲੈਣਾ ਤਾਂ ਹੈ ਨਹੀਂ ਲੌਂਗ ਕੋਟ। ਬਈ ਆਹ ਲੈ ਤੂੰ ਅੱਜ ਜੈਕਟਾਂ ਹੀ ਆਹ ਚੱਕ ਤੂੰ ਬਾਈ, ਆਹ ਚੱਕੋ।
ਪਹਿਲੀ ਆ ਲੈ ਜੱਗੀ ਕਿਹੜਾ ਕਹਿੰਦਾ ਠੰਡ ਆ ਗਈ, ਆ ਲਓ।
ਲੌਂਗ ਕੋਟ ਪਾ ਕੇ ਦਿਖਾ ਮਨਪ੍ਰੀਤ ਬਰੋ ਸਾਰਿਆਂ ਨੂੰ। ਫਿਰ
ਟੋਪੀ ਲੈ ਕੇ ਆਵਾਂ ਵੀ।
ਟੋਪੀ ਵੀ ਲਿਆ- ਟੋਪੀ ਤਾਂ ਅੱਜ ਪਰ ਦਸਤਾਰ ਬੰਨ ਰੱਖੀ ਹੈ ਨਾ ਮੁੰਡੇ ਨੇ, ਪਰ ਵਕੀਲ ਨਹੀਂ ਬਈ, ਇਹ ਤਾਂ ਮੈਨੂੰ ਹਿਟਲਰ ਹੀ ਲੱਗੀ ਜਾਂਦਾ।
ਅੱਜ ਤਾਂ ਵਕੀਲ ਲੱਗੂ। ਹਿਟਲਰ ਰੋਕੀ।
ਹਿਟਲਰ ਆ ਲਾ ਬਈ, ਇਹਦਾ ਆਹ ਲਾ, ਗੱਲਬਾਤ ਕਰਾਓ ਕਿ ਬਾਈ ਦੀ। ਉਹ ਵਾਹ ਜੀ ਵਾਹ, ਇਦਾਂ ਲੱਗੀ ਜਾਂਦਾ ਜਿਵੇਂ ਨਹਾ ਕੇ ਆਇਆ ਹੁੰਦਾ ਮੁੰਡਾ ਰਸੋਈ ਦੇ ਵਿੱਚ ਫਿਰਦਾ।
ਐਂ ਨੀ ਲੱਗਦਾ ਰਸੋਈ 'ਚ ਫਿਰਦਾ ਹੁੰਦਾ।
ਵੀਰੇ, ਬਟਨ ਨਹੀਂ ਲੱਗਦਾ ਲੱਗ।
ਬਾਈ ਦੀ ਗੱਲਬਾਤ ਓਕੇ ਆ।
ਰਹਿਣ ਦੇ, ਥੋੜੀ ਲਾਈ ਦਿੰਦੇ ਆ।
ਤੇ ਆਪਣਾ ਜੋਤਾ ਬਾਈ ਵੀ ਕਹਿੰਦੇ ਉਧਰ ਕੋਈ ਨਾ ਕੋਈ ਦੇਖੀ ਜਾਂਦਾ।
ਰਹਿਣ ਦੇ, ਨਾਲ ਇਹਦੇ ਖੁੱਲਾ ਸੋਹਣਾ ਲੱਗਦਾ।
ਤੇ ਬਾਈ ਮੈਂ ਜੋਤੇ ਬਾਈ ਲਵੇ ਜਾ ਕੇ ਆਉਂਦਾ, ਇੰਨੇ ਤੁਸੀਂ ਕਰੋ ਗੱਲਾਂ ਬਾਤਾਂ ਤੇ ਦੇਖੋ, ਦੱਸੋ ਕਿੱਦਾਂ ਲੱਗਦਾ ਬਾਈ ਦਾ ਲੌਂਗ ਕੋਟ। ਬੀਬੀ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਬਾਈ, ਬਾਈ ਕੀ ਟਰਾਈ ਕਰਦੇ ਹੋ ਤੁਸੀਂ? ਬਾਈ ਤਾਂ ਕਹਿੰਦਾ ਸ਼ੀਸ਼ੇ ਦੇ ਵਿੱਚ ਰੰਗ ਹੀ ਵੇਖੀ ਜਾਂਦਾ ਉਹਦਾ।
ਬਈ ਮੈਂ ਆ ਵੇਖਦਾ ਸੀਗਾ।
ਤੇ ਆਪਾਂ ਸੀਗੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ? ਆਪਾਂ ਸਤਿ ਸ੍ਰੀ ਅਕਾਲ ਵਾਰੀ ਵਾਰੀ ਬੁਲਾਉਂਦੇ ਰਹਿੰਦੇ ਆ, ਇਹ ਆਪਣੀ ਫਿਤਰਤ ਤੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦੀ ਵਾਰੀ ਵਾਰੀ।
ਕੀ ਹਾਲ
ਤੇ ਬਾਈ ਓਕੇ ਆ, ਕੀ ਲੈਣਾ ਤੂੰ
ਭਾਈ? ਓਕੇ ਬਾਈ, ਜਮਾਂ ਓਕੇ ਹੋਇਆ ਪਿਆ ਕੰਮ। ਚਾਰੇ ਚ ਬਾਜ਼ਾਰਾਂ ਚ ਆਏ ਪਏ ਆ, ਉਹ ਮੁੰਡੇ ਪਾ ਕੇ ਚੈੱਕ ਕਰੀ ਜਾਂਦੇ ਕੱਪੜੇ।
ਹੈਂ?
ਮੈਂ ਲੌਂਗ ਕੋਟ ਚੈੱਕ ਕਰੋ ਮੁੰਡੇ ਦਾ, ਵਕੀਲ ਹੀ ਲੱਗਦਾ।
ਸਹੀ ਗੱਲ ਆ, ਸਹੀ ਗੱਲ ਆ। ਮੁੰਡਾ ਲੌਂਗ ਕੋਟ ਚ ਜੱਜ ਜੱਜ ਲੱਗਦਾ ਜੱਜ।
ਜੱਜ
ਤੇ ਬਾਈ ਫੋਟੋ ਖਿੱਚੀ ਜਾਂਦਾ ਇਦਾਂ ਹੀ, ਬਸ ਮਨ ਪਰਚਾਵਾ ਜਿਹਾ ਕਰ ਲੈਣਾ ਬਾਈ ਨੇ।
ਆ ਲੋਗੋ ਜਿਹਾ ਲੁਕੋ, ਪਤਾ ਲੱਗਿਆ ਆਪਦਾ ਹੁੰਦਾ।
ਬਾਈ ਕਿੱਦਾਂ? ਹਾਂ ਪਤਾ ਲੱਗੇ ਵੀ ਆਪਦਾ ਹੁੰਦਾ, ਲੋਗੋ ਵਿੱਚ ਲੁਕੋ ਦੇ। ਇਹ ਚੱਕ
ਲਓ ਜੀ,
ਬਾਈ ਤੁਹਾਨੂੰ ਇਹ ਬੰਦੇ ਦਿਖਾਉਣੇ, ਫੋਟੋਆਂ ਖਿੱਚੀ ਜਾਂਦੇ। ਕਿਆ ਬਾਤ ਹੈ, ਸੋਹਣੇ ਸੋਹਣੇ ਮੁੰਡੇ।
ਫੋਟੋਆਂ ਤੇ ਫੋਟੋਆਂ।
ਬੜਾ ਘੈਂਟ ਲੱਗਦਾ ਕੋਟ ਬਾਈ ਤੇਰੇ।
ਮੈਂ ਕਿਹਾ ਗੱਲ ਸੁਣ,
ਹਾਂ
ਗੱਲਬਾਤ ਤਾਂ ਹੈ ਨਹੀਂ ਇੰਨੇ ਵਾਲੀ।
ਇੰਨੇ ਵਾਲੀ ਹੈ ਨਹੀਂ ਗੱਲਬਾਤ,
ਨਾ ਨਾ
ਮੈਂ ਕਿਹਾ ਚੱਲ ਫੋਟੋ ਖਿੱਚ ਲੈਂਦੇ ਆ।
ਇੰਨੇ ਵਾਲੀ ਗੱਲਬਾਤ ਹੈ ਨਹੀਂ ਇਹਦੇ ਚ ਲੈਣ ਦੀ।
ਆ ਤੂੰ ਜ਼ਿਆਦਾ ਸੋਹਣਾ ਯਾਰ, ਕੋਟ ਇੰਨਾ ਸੋਹਣਾ।
ਉਹਦਾ ਸੋਹਣਾ,
ਹੁਣ ਫਿਰ ਫੋਟੋ ਖਿੱਚ ਲੈ ਤੂੰ ਇੱਕ ਇੱਕ ਦਿਨ ਹੋਰ ਫੋਟੋ ਖਿੱਚ, ਲੁਕੋ ਲੈ ਇਹਨੂੰ, ਲੁਕੋ ਜੇ ਲੈ।
ਲਾ ਕੇ ਰੱਖ। ਇੱਕ ਅੱਧੀ ਫੋਟੋ ਖਿੱਚ ਲਾ ਹੋਰ, ਮੰਮੀ ਨੂੰ ਭੇਜ ਦੀ ਬਸ। ਓਕੇ ਆ ਕਿ ਮੰਮੀ ਲੈ ਲਿਆ ਲੈ ਲਿਆ
ਸਿੱਧਾ ਫੋਨ ਕਰਕੇ ਬੜਾ ਉਹ ਨਾ ਕਰੋ ਯਾਰ।
ਬਈ ਦੇਖੋ ਮੁੰਡਾ ਕਹਿੰਦੇ ਭਾਲੂ ਬਣ ਗਿਆ ਤੇ ਹਰਮਨ ਵੀ ਕਹਿੰਦੇ ਕੱਪੜੇ ਆਪਦੇ ਦੇਖਦਾ ਫਿਰਦਾ। ਬਾਈ ਨੇ ਚੱਕ ਲਿਆ ਤੇ ਜੋਤਾ ਬਾਈ ਵੀ ਕਹਿੰਦੇ ਕੱਪੜੇ ਦੇਖ ਰਿਹਾ। ਆਇਆ ਤਾਂ ਵੈਸੇ ਜੋਤਾ ਦੀ ਕੱਪੜੇ ਲੈਣੇ, ਜੋਤਾ ਤਾਂ ਪਰ ਦੂਜੇ ਲੋਟਿਆ ਕੰਮ ਲੈ ਨਹੀਂ ਰਿਹਾ ਹੈਗਾ ਜੋਤਾ।
ਲੈ ਨਹੀਂ ਰਿਹਾ।
ਤੇ ਬਾਈ ਉਧਰ ਮਨਪ੍ਰੀਤ, ਮਨਪ੍ਰੀਤ ਬਾਈ ਨੇ ਹੁਣ ਆਹ ਪਾ ਲਿਆ, ਬਾਈ ਨੂੰ ਪਸੰਦ ਆ ਗਿਆ। ਬਾਈ ਲੈ ਕੇ ਜਾਣਾ ਫਿਰ ਇਹ?
ਹੋਰ ਹੋਰ ਬਾਈ ਚੱਕ ਲੈਣਾ।
ਚੱਕ ਲੈਣਾ, ਪੱਕੀ ਗੱਲ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਆਪਾਂ ਵੀ ਆ ਗਏ ਵਿੱਚ ਓਕੇ ਰਿਪੋਰਟ। ਤੇ ਅੱਜ ਆਪਣੀ ਡਰੈਸ ਇਦਾਂ ਦੀ ਆ ਬਾਈ। ਅੱਜ ਤਾਂ ਯਾਰ ਕੱਚੇ ਹੀ ਕੰਮ ਰੱਖਿਆ ਹੋਇਆ ਆਪਾਂ ਨੇ।
ਆਹ ਦੇਖੋ ਮੁੰਡੇ ਦੀ ਕਿੰਨੀ ਸੋਹਣੀ ਲੱਗਦੀ ਹੈ।
ਹਾਂ ਓਏ ਉਹਦਾ ਆਹ ਆਹ ਕੀ ਕਰੀ ਫਿਰਦਾ?
ਇਹਦਾ ਬ੍ਰਾਂਡ ਲਿਖਣਾ ਭੁੱਲ ਗਏ ਨਾ।
ਅਸੀਂ ਤਾਂ ਬ੍ਰਾਂਡ ਹੀ ਲਿਖਣਾ ਭੁੱਲ ਗਏ। ਲੈ ਲਓ ਬ੍ਰਾਂਡ ਦੀਆਂ, ਰਹਿਣ ਦੇ ਪਰ ਉਹ ਕੱਢ ਦੇ ਕੱਢ ਦੇ ਕੱਢ ਦੇ। ਚੱਕੋ ਬਾਈ, ਬਾਈ ਤੋਂ ਜਿੱਪ ਨਹੀਂ ਲੱਗੀ ਹੈਗੀ ਬਾਈ, ਹੁਣ ਲੱਗੀ ਆ।
ਬਾਈ ਇਹਦੀ ਜਿੱਪ ਨਹੀਂ ਲੱਗਦੀ ਕੋਈ। ਲੱਗ ਜੂ।
ਸੋਹਣਾ ਲੱਗਦਾ ਬਾਈ, ਬਹੁਤ ਸੋਹਣਾ ਲੱਗਦਾ। ਪੈਸੇ ਲਾਉਣੇ ਵਾਲਾ ਬਣ, ਸੋਹਣਾ ਬਹੁਤ ਲੱਗਦਾ,
ਮਨ ਤੇ ਇਦਾਂ ਦੇ ਲੈ ਤੂੰ
ਬਹੁਤ ਘੈਂਟ ਲੱਗਦਾ ਬਾਈ।
ਆ ਗਈ ਜੇ ਟੋਪਾ ਲੈ ਜੂ ਕੀ ਹੁੰਦਾ ਇਹ
ਹੈਂ ਟੋਪਾ ਟੋਪਾ ਕੀ ਕਹਤਾ ਆ ਗਈ, ਟੀ ਟੀ ਲਾ ਦਿਆ ਨਹੀਂ ਬਸ।
ਸਾਰੀ ਪੱਗ ਦੀ ਮੇਰਾ ਵੀਰ ਕੁਝ ਦੇਖ ਰਿਹਾ, ਕੀ ਚੱਕਰ ਪੈ ਗਿਆ, ਕੀ ਦੇਖੀ ਜਾਨਾ?
ਉਹ ਬਾਈ ਮੈਂ ਨਾ ਯਾਰ ਨਾਪ ਦੇਖ ਰਿਹਾ, ਆਪਣੇ ਵਾਲਾ ਨਾਪ ਨਹੀਂ ਮਿਲਦਾ ਪਿਆ।
ਭਾਲੂ ਵਾਲੀ ਖੱਲ ਜਿਹੀ ਲੱਗੀ ਜਾਂਦੀ ਭਰਾਵਾ ਇਹ ਤਾਂ।
ਲੈ ਨਾਪ ਵੀ ਮਿਲ ਗਿਆ ਆਪਣੇ ਵਾਲਾ।
ਮਿਲ ਗਿਆ, ਪਾ ਕੇ ਦੇਖਿਆ ਜਾਊ ਫਿਰ।
ਹਾਂਜੀ ਬਾਈ, ਇਹ ਪਾ ਕੇ ਦੇਖਿਆ ਜਾਊ ਬਾਈ।
ਜੇ ਨਹੀਂ ਮਿਲਦਾ ਤਾਂ ਲੈ ਅਸੀਂ ਪਕਾਣਾ
ਤੇ ਬਹੁਤ ਸੋਹਣਾ ਯਾਰ,
ਲੈ ਹਾਂ ਤਾਂ ਹਰਮਨ ਵੀਰੇ ਤੂੰ ਪਾ ਕੇ ਦਿਖਾ।
ਲੱਗੂ ਗੱਡੀਆਂ ਪੂਰਾ
ਮੈਂ ਕਿਹਾ ਲੈ ਤੂੰ ਹੈਗਾ ਹੀ ਆ, ਸੌਰੀ।
ਹੈਗਾ ਹੀ ਆ ਤੂੰ।
ਹਾਂ ਲੈ ਵੀ ਅੱਜ ਤੇ ਪਾ ਕੇ ਦਿਖਾਊਗਾ ਮੁੰਡਾ ਭਾਲੂ ਵਾਲਾ ਕੋਟ। ਲੱਗਦਾ ਹੀ ਭਾਲੂ ਵਰਗਾ, ਮੂੰਹ ਵੀ ਭਾਲੂ ਵਰਗਾ। ਲੈ ਬਈ
ਮੈਂ ਵੀ ਭਾਲੂ ਵਰਗੀ ਆ।
ਦੋ ਘੰਟੇ ਲੱਗਦਾ ਇਹ ਲੈਣਾ।
ਦਿਖਾਈ ਤੇ ਵੀਰੇ ਇੱਧਰ ਨੂੰ ਇੱਕ ਵਾਰੀ। ਲਓ ਦੇਖੋ ਜੀ ਕਿੰਨਾ ਸੋਹਣਾ ਲੱਗੀ ਜਾਂਦਾ ਮੁੰਡਾ। ਲੈ ਲਾ ਵੀਰੇ, ਸੱਚੀ ਕਹਿਣਾ ਬਾਈ, ਦੇਖ ਲੈ ਬੜਾ ਘੈਂਟ ਲੱਗੀ ਜਾਂਦਾ।
ਸੋਹਣਾ ਲੱਗਿਆ, ਸੋਹਣਾ ਯਾਰ ਲੱਗਦਾ, ਪਰ ਇਹ ਆਪਣੇ ਪਾਉਣ ਦੇ ਹਿਸਾਬ ਕਿਤਾਬ 'ਚ ਨਹੀਂ ਹੈਗਾ।
ਕਿਉਂ ਬਾਈ?
ਜਿਵੇਂ ਹੁਣ ਆਪਾਂ ਕਾਲਜ ਕੂਲਜ ਪੜ੍ਹਦੇ ਹੋਈਏ ਹਨਾ, ਫਿਰ ਤਾਂ ਚੱਲ ਮੰਨਿਆ ਵੀ ਆਪਾਂ ਲੈ ਲਈਏ। ਹੁਣ ਇੱਥੇ ਯਾਰ ਅੱਸੀ ਯੂਰੋ ਦਾ ਇਹ, ਕੋਈ ਜ਼ਿਆਦਾ ਵੀ ਨਹੀਂ ਹੈਗਾ।
ਹੂੰ
ਸੋਹਣਾ ਵੀ ਬਹੁਤ ਜ਼ਿਆਦਾ ਹਨਾ। ਜੇ ਆਪਾਂ ਇੰਡੀਆ ਲੈ ਕੇ ਜਾਣਾ ਹੋਵੇ, ਇੰਡੀਆ ਇੰਨੀ ਠੰਡ ਨਹੀਂ ਪੈਂਦੀ ਹੈਗੀ, ਫਿਰ ਮੈਨੂੰ ਉੱਥੇ ਜਾ ਕੇ ਪਹਾੜਾਂ 'ਚ ਰਹਿਣਾ ਪਊਗਾ।
ਸਿਰਫ ਅੱਸੀ।
ਉਹਦੇ ਕਰਕੇ ਮੈਂ ਹੁਣ ਇਹ ਲੈਣਾ ਕੈਂਸਲ ਕਰਤਾ। ਸੋਹਣਾ ਬਹੁਤ ਲੱਗਦਾ ਪਾਇਆ ਪਿਆ।
ਨਹੀਂ ਸਹੀ ਗੱਲ ਹੈ ਮੇਰਾ ਵੀਰ, ਘੈਂਟ ਲੱਗਦਾ ਹਨਾ।
ਹਾਂ ਬਈ ਹਾਂ, ਘੈਂਟ ਲੱਗਦਾ।
ਹਾਂ ਬਾਕੀ ਕੱਪੜੇ ਤਾਂ ਆ ਵੀ ਬਹੁਤ ਘੈਂਟ ਘੈਂਟ ਆ। ਸਤਿੰਦਰ ਵੀਰੇ ਇੱਕ ਵਾਰੀ ਆਹ ਟਰਾਈ ਕਰਕੇ ਦੇਖ ਲੈਂਦੇ ਆਹ ਵਾਲਾ।
ਕਿਹੜਾ ਸੀ ਇਹ ਬਈ? ਡਿਸਕੋ ਡਿਸਕੋ ਵਾਲਾ ਇਹ।
ਤਾਂ ਫਿਰ ਡਿਸਕੋ, ਤੁਸੀਂ ਡਿਸਕੋ 'ਚ ਰਹਿੰਦੇ ਬਾਈ?
ਨਾ ਨਾ, ਆਹ ਤੂੰ ਤਾਂ ਹੋਰੇ ਗੱਲਾਂ ਲੱਗ ਜਾਂਦਾ ਕਰਨ। ਆਪਾਂ ਡਿਸਕੋ ਕਦੋਂ ਗਿਆ?
ਨਾ ਵੀਰੇ, ਜਿੱਥੇ ਰੌਣਕ ਮੇਲਾ ਆ, ਹੱਸਦੇ ਖੇਡਦੇ ਆ।
ਆਪਾਂ ਬਈ ਨਾ ਆਪਾਂ ਕਲੱਬ ਜਾਈਏ, ਆਪਾਂ ਜਾਂਦੇ ਨਹੀਂ ਹੈਗੇ ਬ్రో। ਉੱਦਾਂ ਨਾ ਆਪਣੇ ਵਾਸਤੇ ਨਹੀਂ, ਆਪਾਂ ਤਾਂ ਕੰਮਾਂ ਕਾਰ ਵਾਲੇ ਮੁੰਡੇ ਆ ਬਾਈ।
ਬਿਲਕੁਲ ਬਿਲਕੁਲ, ਉਹ ਚੀਜ਼ਾਂ ਬਾਈ ਆਪਣੇ ਲਈ ਨਹੀਂ ਬਣੀਆਂ ਹੋਈਆਂ ਹਨਾ। ਆਪਣਾ ਬਿਲਕੁਲ ਜੀ, ਕਮਾਈ ਕਰੋ ਤੇ।
ਮਹੀਨੇ ਡੇਢ ਮਹੀਨੇ ਬਾਅਦ ਮਾੜੀ ਮੋਟੀ ਸ਼ਾਪਿੰਗ ਕਰ ਲੈਂਦੀ ਹੈ, ਕਰ ਲਈਦੀ ਹੈ ਬਾਈ। ਉੱਦਾਂ ਨਹੀਂ ਹੈਗਾ ਹਨਾ ਆਪਣਾ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਹਾਂ ਬਈ ਹਾਂ।
ਬਾਕੀ ਕੋਟ ਹੁਣ ਨਹੀਂ ਲੈਣਾ ਫਿਰ ਬਾਈ?
ਬਾਈ ਨਹੀਂ ਲੈਣਾ, ਪੈਣਾ ਨਹੀਂ ਹੈਗਾ ਯਾਰ, ਕੋਟ ਬਹੁਤ ਪਏ ਨੇ।
ਚਲ ਸਹੀ ਹੈ ਜੀ, ਸਹੀ ਹੈ। ਬਾਕੀ ਕੱਪੜੇ ਕੁੱਪੜੇ ਤਾਂ ਜ਼ਾਰਾ ਦੇ ਵਿੱਚ ਬਾਹਲੇ ਘੈਂਟ ਲੱਗੇ ਹੋਏ ਆ।
ਤੇ ਪੈਂਟਾਂ ਦਾ ਦੇਖ ਲਓ ਜੀ ਕੀ ਬਣਾਇਆ ਹੋਇਆ। ਕਦੇ ਪੈਂਟਾਂ ਦੇ ਸਟਾਈਲ ਹੀ ਬਣਾਤੇ, ਗੰਦੀਆਂ ਮੰਦੀਆਂ ਪੈਂਟਾਂ ਦੇ ਸਟਾਈਲ ਬਣਾਤੇ ਦੇਖ ਲਓ। ਰੰਗ ਵੀ ਨਹੀਂ ਸੋਹਣੇ ਹੈਗੇ, ਪਰ ਫਿਰ ਵੀ ਇਹ ਬ੍ਰਾਂਡ ਬਣਾਤਾ ਇੱਕ, ਦੇਖ ਲਓ।
ਮੁੰਡੇ ਚੱਲੇ ਗਏ ਹੁਣ ਬਰਸਾਖਾ ਦੇ ਵਿੱਚ। ਬਰਸਾਖਾ ਹੀ ਆ ਨਾਮ ਇਹਦਾ।
ਇਧਰ ਬੁੜੀਆਂ ਨੇ
ਉਹ ਇੱਧਰ ਕੁੜੀਆਂ ਵਾਲੇ ਨੇ, ਆ ਜਾ ਇੱਧਰ, ਇੱਧਰ ਆ ਜਾ ਮੇਰਾ ਵੀਰ। ਬਾਈ ਜਦੋਂ ਵੀ ਆਉਂਦਾ ਨਾ ਕੁੜੀਆਂ ਵਾਲੇ 'ਚ ਵੜ ਜਾਂਦਾ ਜਾ ਕੇ। ਆ ਬਾਈ ਆ ਤੇਰੇ ਵਾਲਾ ਫੀਲਾ ਏ ਸਾਰਾ ਬਰੋ। ਗਲਤ 'ਚ ਵੜ, ਗਲਤ 'ਚ ਕਿਉਂ ਵੜਦਾ ਹੁੰਦਾ ਜਾ ਕੇ? ਕਹਿਣਾ ਪੈਂਦਾ ਬਾਈ ਇਹਨੂੰ ਯਾਰ, ਪਤਾ ਨਹੀਂ ਕੀ ਚ।
ਨਹੀਂ ਯਾਰ, ਮੇਰੀ ਮਨਪ੍ਰੀਤ ਨੇ ਕਿਹਾ ਸੀ, ਮਨਪ੍ਰੀਤ ਕਹਿੰਦਾ ਨਾ ਪਹਿਲਾਂ ਇੱਧਰ ਜੇ, ਪਹਿਲਾਂ ਮੈਂ ਨਾਲ ਦੀ ਅਸੀਂ ਕੱਪੜੇ ਖਰੀਦਣੇ, ਮਨਪ੍ਰੀਤ ਨੇ ਮੈਨੂੰ ਕਿਹਾ।
ਅੱਛਾ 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 ਵੀ ਨਾਲ ਦੀ ਬਾਤ ਏ।
ਬੋਲ ਪਿਆ ਮਨਪ੍ਰੀਤ ਤਾਨੇ ਉੱਧਰ ਜਾ ਵੜਿਆ।
ਹਾਂ ਸਹੀ ਆ, ਸਹੀ ਆ। ਮਨਪ੍ਰੀਤ ਆ ਗੱਲਾਂ ਦੇਖ ਲੈ ਫਿਰ ਉਹ ਕਿਹੜੀਆਂ ਕਰਦਾ ਇਹ।
ਕੀ ਕਹਿੰਦਾ ਵੀਰੇ, ਕੀ ਕਹਿੰਦਾ ਹੈ?
ਇਹ ਕਹਿੰਦਾ ਵੀ ਮਨਪ੍ਰੀਤ ਨੇ ਨਾਲ ਦੀ ਦੇ ਕੱਪੜੇ ਖਰੀਦਣੇ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਪਰ ਉਹ ਤੇਰੀ ਨਾਲ ਦੀ ਕਿਹੜੀ ਆ?
ਨਾਲ ਦੀ ਚਲੋ ਆਪਣੇ ਖਰੀਦਣੇ ਹੁੰਦੇ, ਨਾਲ ਦੀ ਨੂੰ ਲੈ ਕੇ ਦੇ ਦੇ ਉਹ।
ਹਾਂ ਤੇਰੀ ਸਹੇਲੀ। ਆਹ ਮੁੰਡਾ ਵੀ ਕਹਿੰਦੇ ਸ਼ਾਪਿੰਗ ਬਹੁਤ ਆਹ ਮੋਟਰਸਾਈਕਲ ਵਾਸਤੇ ਕੱਪੜੇ ਲੈ ਰਿਹਾ ਬਾਈ ਹੁਣ।
ਨਾ ਮੋਟਰਸਾਈਕਲ ਲੈਣਾ ਪਹਿਲਾਂ, ਮੈਂ ਕੱਪੜੇ ਲੈ ਲਵਾਂ।
ਪਹਿਲਾਂ ਕੱਪੜੇ ਲੈ ਲਾ ਮੋਟਰਸਾਈਕਲ ਵਾਲੇ, ਫਿਰ ਮੋਟਰਸਾਈਕਲ ਲਵਾਂਗੇ। ਬਾਈ ਪਾ ਕੇ ਦਿਖਾਊਗਾ ਹੁਣ।
ਇਹਦੇ ਹੀ ਨਹੀਂ ਵੱਡਾ ਹੀ ਆਪਣਾ
ਓਏ ਓਏ ਬੰਬ ਲੱਗੀ ਜਾਂਦਾ ਕਹਿ ਰਾ ਬਾਈ ਜਮਾਂ ਹੀ ਐਂਡ।
ਦਵਾ ਦੇ ਫਿਰ ਅੱਜ।
ਇਹ ਬਾਈ ਨੂੰ ਦਵਾ ਦੇਣਾ ਅੱਜ ਕੋਟ। ਕਿਹੜਾ ਕੋਟ ਲੈਣਾ ਬਾਈ?
ਆਹ ਜਿਹੜਾ ਪਾਇਆ ਹਾਂ ਮੂੰਹ ਹੀ ਤੁੰਨ ਦੇ
ਕਿਉਂ? ਲੈ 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 ਫੜ।
ਤੂੰ ਕਿ
ਹਾਂਜੀ ਬਾਈ, ਅਸੀਂ ਘੁੰਮਦੇ ਫਿਰਦੇ ਸੀਗੇ, ਬੰਦੇ ਸਾਨੂੰ ਛੱਡ ਕੇ ਨਾ ਦੋ ਲੰਘੇ ਸੀਗੇ ਤੇ ਅਸੀਂ ਗੇੜਾ ਦਿੱਤਾ। ਜਦੋਂ ਬਾਈ ਉਹਨੀ ਸਾਨੂੰ ਮਿਲ ਗਏ, ਬਾਰ ਦੇ ਉੱਤੇ ਬੈਠੇ, ਫਟਾਫਟ ਉਹ ਚਾਹ ਪੀ ਜਾਂਦੇ ਨੇ ਤੇ ਬਰੋਸ਼ ਖਾਈ ਜਾਂਦੇ ਨੇ। ਆਹ ਦੇਖ ਲਓ ਬਾਈਆਂ ਦੇ ਹਾਲਾਤ।
ਵੀ ਤੁਹਾਡੀ ਬਹੁਤ ਵੇਟ ਕੀਤੀ, ਤੁਹਾਨੂੰ ਫੋਨ ਵੀ ਲਾਇਆ, ਤੁਸੀਂ ਆਏ।
ਕੱਲੇ ਕੱਲੇ ਫੋਨ ਨਹੀਂ ਬਾਈ, ਇੱਕ ਵੀ ਫੋਨ ਨਹੀਂ ਮੇਰੇ ਫੋਨ ਤੇ ਬਾਈ, ਇੱਕ ਵੀ ਫੋਨ ਨਹੀਂ ਆਇਆ ਹੈਗਾ। ਆਹ ਦੇਖ ਲਓ ਭੁੱਖਾ ਹੁਣ ਪਿਆਰ ਜਤਾਉਣ ਲੱਗਿਆ ਵਾ, ਇਹਨੂੰ ਪਤਾ ਲੱਗ ਗਿਆ ਵੀ ਹੁਣ ਗਾਲਾਂ ਕੱਢਣਗੇ ਦੋਹੇ ਜਾਣੇ।
ਵੀ ਕਫੇ ਪੀਣੀ ਤੁਸੀਂ?
ਕਫੇ ਪੀਵਾਂਗੇ ਜੇ ਆਰਡਰ ਆਰਡਰ ਕੋਈ ਨਹੀਂ ਕਰਕੇ, ਆਰਡਰ ਕਰਨਾ ਤੁਹਾਨੂੰ ਪੈਣਾ। ਕਿਉਂ ਬਾਈ? ਆਰਡਰ ਇਹਨਾਂ ਨੂੰ ਕਰਨਾ ਪੈਣਾ, ਆਰਡਰ ਇਹਨਾਂ ਨੂੰ ਕਰਨਾ ਪੈਣਾ। ਆਰਡਰ ਕਰੋ ਬਾਈ, ਕਰੋ ਆਰਡਰ। ਆਹ ਚੰਗੀਆਂ ਗੱਲਾਂ ਥੋੜੀ ਨੇ, ਦੋ ਕਫੇ ਨਹੀਂ, ਇਹ ਤਾਂ ਫਿਰ ਗੱਲ ਨਹੀਂ ਬਣੀ। ਕੀ ਫੌਰੀ, ਕੀ ਫੌਰੀ, ਕੀ ਫੌਰੀ?
ਮੇਰੇ ਕੋਲ ਫੌਰੀ
ਮੈਂ ਚਾਹ ਜੀ ਡੋਲ ਦੂੰ ਹੱਥ ਮਾਰ ਕੇ। ਹਾਂ ਇਹ ਤਾਂ ਫਿਰ ਚੰਗੀ ਗੱਲ ਨਹੀਂ ਨਾ ਹੋਈ।
ਬੇਬੇ ਕਵਾ ਬਈ, ਇਹ ਨਹੀਂ ਸਵਾਦ ਹੈਗਾ, ਇਹਦਾ ਬਿਲਕੁਲ ਨਹੀਂ ਸਵਾਦ ਹੈਗਾ।
ਆਹ ਦੇਖ ਲਓ ਕੀ ਕੰਮ ਕਰਦੇ ਹੈ। ਖੜ ਜਾਓ ਹੁਣ, ਖੜਦੇ ਨਹੀਂ, ਖੜਦੇ ਨਹੀਂ ਹੁਣ। ਲੈ ਲੈ ਕੀ ਲੈਣਾ, ਲੈ ਮੜਿਆ।
ਓਏ ਫੁੱਲ ਵੇਰ ਜਾਂਦੇ ਆ, ਫੁੱਲ ਵੇਰ ਜਾਂਦੇ ਆ, ਜਾਓ।
ਹਾਂ ਫੁੱਲਾਂ ਬੀਅਰ ਚ ਕੁਛ ਨਹੀਂ ਹੈਗਾ, ਜਾਇਆ ਅਸੀਂ। ਕਹਿੰਦੇ ਬਾਈ ਉਹਨੀ ਆਪਾਂ ਨੇ ਫੜ ਲਏ, ਸ਼ਾਪਿੰਗ ਕਰਦੇ, ਐਨਕਾਂ ਲਾ ਲਾ ਕੇ ਚੈੱਕ ਕਰੀ ਜਾਂਦੇ ਦੋਹੇ ਬਾਈ। ਕਰੋ ਚੈੱਕ।
ਨਾ ਕਰ ਲਈਆਂ ਹੁਣ ਤਾਂ
ਬਾਈ ਇਹਨੂੰ ਮੈਂ ਬਾਈ ਨੂੰ ਟੋਪੀ ਦਿਖਾਉਂਦਾ ਸੀ, ਮੈਂ ਕਿਹਾ ਟੋਪੀ ਦੇਖ ਲੈ ਲੈ ਕੇ ਆ ਵਾਲੀ ਬਹੁਤ ਘੈਂਟ ਲੱਗਦੀ ਹੈ ਬਾਈ, ਦੇਖ ਤੁਸੀਂ
ਹਾਂ ਲੈ ਕੇ ਦੇਖ ਬਾਈ। ਓਏ ਤੇਰਾ ਸਾਧ, ਤੇਰਾ ਭਲਾ ਹੋ ਜੇ ਬਾਈ। ਬਾਈ ਦਾ ਹੱਥ ਕਰ ਆਏ। ਓਏ ਹੋਏ ਹੋਏ ਕਰੀ ਬਾਈ ਇੱਧਰ ਨੂੰ ਮੂੰਹ।
ਦਸਤਾਨੇ ਤੇ ਉਹਦੇ ਉੱਤੇ ਹੱਥ ਦੇ ਦੂਜੀ ਤਰ੍ਹਾਂ ਰੱਖ ਲਾ,
ਦੂਜੇ ਲੋਟੇ ਰੱਖ ਲਾ ਹੱਥਾਂ ਤੇ,
ਏਦਾਂ ਇੱਕ ਹੱਥ ਪਾ ਲਾ ਬਸ।
ਇੱਕ ਹੱਥ ਪਾ ਲਾ ਬਰੋ, ਇੱਕ ਹੱਥ ਪਾ ਲਾ। ਬਾਈ ਤਾਂ ਕਹਿਰ ਕਰਾਈ ਜਾਂਦਾ ਕਹਿੰਦੇ। ਇਹ ਪਾ ਲੀਆਂ ਬਾਈ ਨੇ ਭਗਵੰਤੀਆਂ।
ਆ ਗਿਆ ਡਾਕਟਰ।
ਰੁਕ ਜਾ ਬਾਈ।
ਉਹ ਜਾ ਭਰਾਵਾ, ਤੁਰਦਾ ਬਣ ਬੁੜਾ ਜਿਹਾ।
ਆ ਵੀ ਪਾ ਲਾ, ਆ ਵੀ ਪਾ ਲਾ।
ਹਾਂ, ਲੈ ਤਾਂ ਲੈ।
ਬਾਈ ਮਨਪ੍ਰੀਤ ਬਾਈ, ਇੰਨਾ ਜੁਰਮ ਕਾਹਤੋਂ ਕਰਦੇ ਹੋ ਤੁਸੀਂ ਸਾਡੇ ਤੇ?
ਜਰਮ ਥੋੜੀ ਬਾਈ ਵਧੀਆ ਲੱਗਦਾ ਬੰਦਾ।
ਬਾਈ ਜੈਂਕੀ ਲੱਗਦਾ ਹਨਾ, ਜੈਂਕੀ
ਥੈਲੀ ਆ ਲੈ। ਤੇਰੇ ਭਾਈ ਨੇ ਵੀ ਹੱਥ ਲਾਇਆ ਸੀ ਇਸ ਚੀਜ਼ ਨੂੰ।
ਛੈਲੀ ਨੇ ਲੈ।
ਇਹ, ਪਰ ਯਾਰ ਜਾਲੀ ਜਿਹਾ ਲੱਗੀ ਜਾਂਦਾ, ਲੈਣ ਨੂੰ ਤਾਂ ਲੈ ਲਈਏ।
ਹੈ ਹੀ ਜਾਲੀ ਆ।
ਤੇ ਹੰਮੂ ਬਾਈ ਉਧਰ ਪੈਂਟਾਂ ਪਸੰਦ ਕਰੀ ਜਾਂਦਾ। ਇਹ ਹੰਮੂ ਬਾਈ, ਸੌਰੀ ਸੌਰੀ, ਜੋਤਾ ਬਾਈ ਪੈਂਟਾਂ ਪਸੰਦ ਕਰੀ ਜਾਂਦਾ। ਜੋਤੇ ਬਾਈ, ਹੋਈ ਨਹੀਂ ਪਸੰਦ ਕੋਈ?
ਬਈ ਪਸੰਦ ਆਉਂਦੀ ਉਦੋਂ ਹੋਰ ਦੱਸਿਆਂ ਦੀ ਆ।
ਬੈਗੀਆਂ ਨੇ ਬਾਈ, ਇਹ ਤਾਂ ਬੈਗੀਆਂ ਨੇ।
ਬਈ ਇਹੀ ਲੈਣੀ ਆ।
ਹਰਮਨ ਬਾਈ ਤੇ ਜੋਤਾ ਬਾਈ ਕਹਿੰਦੇ ਪਹੁੰਚ ਚੁੱਕੇ ਨੇ। ਤੇ ਤੇ ਇੱਧਰ ਬਾਈ ਜੀ ਖੜੇ ਨੇ, ਬਾਈ ਜੀ ਉਹਨੀ ਡਰੋਨ ਦੇਖੀ ਜਾਂਦੇ ਨੇ।
ਬਾਈ ਆ ਕਿੰਨਾ ਸੋਹਣਾ।
ਬਾਈ ਜੀ ਡਰੋਨ ਲੈਣਾ?
ਹਾਂਜੀ ਬਾਈ ਜੀ, ਹਾਂਜੀ, ਤੁਸੀਂ ਦਵਾਉਣਾ ਸਾਨੂੰ, ਦਵਾ ਦਿਓ।
ਅੱਛਾ, ਦਵਾ ਦਾਂਗੇ ਫਿਰ। ਉਹ ਕਿਹੜੇ ਕਿਹੜਾ ਲੈਣਾ ਬਰੋ?
ਕਿਹੜਾ ਡਰੋਨ ਬਾਈ? ਆਹ ਵਾਲਾ ਘੈਂਟ ਲੱਗਣ ਡਿਆ ਮੈਨੂੰ ਆਹ ਵਾਲਾ, ਨਾਲੇ ਸਸਤਾ ਹੀ ਆ।
ਕਿਹੜਾ? ਆਹਾ ਕਿੰਨੇ ਦਾ?
ਸਰ ਤੁਹਾਡੀ ਇੱਕ ਤਨਖਾਹ ਹੀ ਆ।
ਉਹ ਬੱਲੇ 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 ਬੱਲੇ, ਅੱਧੀ ਤਨਖਾਹ ਇਹ ਤਾਂ ਬਰੋ, ਕੋਈ ਚੱਕਰ ਨਹੀਂ।
ਨਹੀਂ ਤਾਂ ਆਹ ਦਵਾ ਦਿਓ, ਫਿਰ ਆਪਣੇ ਘਰੇ ਲਾ ਲਾਂਗੇ।
ਤੇ ਆਹ ਆਹ ਚੀਜ਼ਾਂ ਇਹ ਕਿੱਥੇ ਲਾਉਣੀਆਂ ਨੇ ਘਰੇ? ਕਿਹੜਾ ਕੰਮ ਕਰਦੇ ਹੋ ਤੁਸੀਂ?
ਬੋਨੀਫਿਕੋ ਕਰ ਬੋਨੀਫਿਕੋ ਕਰਵਾ ਲਿਆ ਕਰਾਂਗੇ।
ਬੋਨੀਫਿਕੋ ਕੰਮ ਹੀ ਏਦਾਂ।
ਪਰ ਸਾਡਾ ਕੰਮ ਹੀ ਇਦਾਂ ਦਾ।
ਹਾਂਜੀ ਬਈ, ਆਪਾਂ ਇਹ ਲੈ ਲਿਆ ਆਪਾਂ ਨੇ ਇਹ ਓਸਮੋ ਸੱਤ ਪੀ ਹੈ ਨਾ, ਓਸਮੋ ਸੱਤ P D G D J I। ਹਾਂਜੀ, ਬਾਈਆਂ ਨੇ ਕਰ ਲਈ ਸ਼ਾਪਿੰਗ, ਲੋਰਾਂ ਲੈ ਲਈਆਂ ਤੇ ਪੈਂਟਾਂ ਪੁੰਟਾਂ ਲੈ ਲਈਆਂ ਬਾਈਆਂ ਨੇ। ਇੱਕ ਲੈ ਲਿਆ ਬਾਈਆਂ ਨੇ ਸਟੈਂਡ ਜਿਹਾ ਵੀਡੀਓ ਵੂਡੀਓ ਬਣਾਉਣ ਵਾਸਤੇ, ਜਦੋਂ ਕਹਿੰਦੇ ਘੁੰਮਣ ਘਾਮਣ ਜਾਇਆ ਕਰਾਂ, ਵੀਡੀਓ ਬਣਾਇਆ ਕਰਾਂਗੇ। ਕਿੱਦਾਂ ਮਨਪ੍ਰੀਤ, ਚੱਲੀਏ ਹੁਣ ਘਰਾਂ ਨੂੰ?
ਮੈਂ ਕਿਹਾ ਜੀ ਹੋਰ ਹੋਰ ਚੱਲੀ ਚੱਲੀਏ।
ਹੁਣ ਅਸੀਂ ਲੱਗਿਆ ਬਾਈ ਜੀ ਘਰਾਂ ਨੂੰ ਜਾਣ, ਤੇ ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਚੁੱਕੇ ਨੇ ਸਹੀ। ਤੇ ਚੜ੍ਹ ਗਏ ਆਪਾਂ ਲਿਫਟ ਤੇ, ਉੱਤੇ ਆ ਗਏ ਫਲੋਰ ਤੇ। ਤੇ ਬਾਈ ਕਹਿੰਦੇ ਨੇ ਹੁਣ ਭੁੱਖ ਭੁੱਖ ਲੱਗੀ ਹੈ ਜਾਂ ਖਾ ਉਧਰ ਜਾਣਾ ਗੱਡੀਆਂ 'ਚ? ਓਕੇ ਓਕੇ, ਡੱਬਾ ਖੋਲਾਂਗੇ ਬਾਈ, ਡੱਬੇ ਦੀ ਕਰਦੇ ਆ ਓਪਨਿੰਗ, ਦਿਖਾਉਂਦੇ ਆ ਫਿਰ ਤੁਹਾਨੂੰ ਵਿੱਚੋਂ ਕੀ ਨਿਕਲਦਾ। ਹਾਂਜੀ ਬਾਈ, ਇਟਲੀ ਦੇ ਵਿੱਚ ਪੰਜ ਵੱਜ ਚੁੱਕੇ ਨੇ, ਸੂਰਜ ਡੁੱਬ ਰਿਹਾ, ਬਹੁਤ ਸੋਹਣਾ ਲੱਗਦਾ ਬਾਈ, ਪਹਾੜਾਂ ਦੇ ਪਿੱਛੇ ਸੂਰਜ ਡੁੱਬ ਗਿਆ, ਥੋੜਾ ਥੋੜਾ ਮਿੰਨਾ ਮਿੰਨਾ ਦਿਖਦਾ।
ਇਹ ਇਸ ਮੁਲਕ ਵਿੱਚ ਡੁੱਬ ਰਿਹਾ ਤੇ ਕਿਸੇ ਹੋਰ ਮੁਲਕ ਵਿੱਚ ਚੜ ਰਿਹਾ ਏ।
ਸਹੀ ਗੱਲ ਆ ਬਾਈ, ਹੈਨਾ? ਠੰਡ ਬਹੁਤ ਹੋ ਗਈ ਇਟਲੀ ਦੇ ਵਿੱਚ। ਹੁਣ ਆਪਾਂ ਨਿਕਲ ਚੁੱਕੇ ਆ ਪਲਾਦੀਓ ਦੇ ਵਿੱਚੋਂ, ਤੇ ਹਰਮਨ ਬਾਈ, ਜੋਤਾ ਬਾਈ ਤੇ ਤੁਹਾਨੂੰ ਪਤਾ ਹੀ ਆ ਮਨਪ੍ਰੀਤ ਸ਼ੇਰ ਗਿੱਲ ਕਹਿੰਦੇ ਮੁੰਡਾ ਓਪਨਿੰਗ ਕਰਨ ਲੱਗਿਆ ਸਟਿੱਕੀ ਜੀ ਦੀ। ਖੋਲ ਦੇ ਫਟਾਫਟ ਭਰਾਵਾ, ਆਹ ਟਾਈਮ ਹੀ ਬੜਾ।
ਦਾ ਸਬਰ ਹੰਨੀ ਆ।
ਪਿਆਰ ਨਾਲ ਖੋਲਾਂਗੇ ਯਾਰ ਲੈ।
ਚੱਕ ਗੱਲਬਾਤ ਓਕੇ ਆ।
ਓਕੇ, ਖੁੱਲੇ ਨੇ ਵਿੱਚ ਸਹੀ।
ਇਹ ਕੀ ਕੀ ਨਿਕਲਦਾ ਬਾਈ ਵਿੱਚੋਂ? ਉੱਥੇ ਯਾਰ ਸਮਾਨ ਜ਼ਿਆਦਾ ਨਹੀਂ ਲੱਗਦਾ ਸੀਗਾ, ਇੱਥੇ ਆਪਾਂ ਨੂੰ ਘੱਟ ਲੱਗੀ ਜਾਂਦਾ ਹਨਾ।
ਉਹਨਾਂ ਨੇ ਕੱਢ ਲਿਆ।
ਆਪਾਂ ਨੂੰ ਥੋੜੇ ਵਾਲਾ ਦਿੱਤਾ।
ਥੋੜੇ ਵਾਲਾ ਦਿੱਤਾ ਆਪਾਂ ਨੂੰ ਹਨਾ।
ਲੈ ਬਈ ਬੋਲੋ।
ਅਕਾਲ।
ਕਾਲ
ਲਓ ਜੀ, ਸਟੈਂਡ ਸਟੂਡ ਸਾਰੇ ਮੇਰੇ ਕੋਲ ਆ ਤੇ
ਬਾਈ ਉਹਨੇ ਸਟੈਂਡ ਸਟੂੰਡ ਲਈ ਕੱਢ।
ਤੇ ਦਿਖਾਉਂਦੇ ਆ ਤੁਹਾਨੂੰ ਲਵੇ ਕਰਕੇ।
ਬਟਨ ਤੋਂ ਬਟਨ ਤੋਂ ਉੱਤੇ।
ਇਹ ਚੱਕੋ, ਬਾਈ ਨੂੰ ਪਤਾ ਜਿਹਾ ਨਹੀਂ ਲੱਗ ਰਿਹਾ ਹੈਗਾ ਵੀ ਕਿਵੇਂ ਹੋਣਾ ਸਿਸਟਮ। ਕੋਈ ਗੱਲ ਨਹੀਂ, ਹੌਲੀ ਹੌਲੀ ਕਰਾਂਗੇ ਸੈਟਿੰਗ।
ਆ ਲਓ ਬਾਈ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਆ ਵੀ ਇੱਥੇ ਰੱਖਣਾ ਆਪਣਾ ਕੈਮਰਾ ਉੱਪਰ ਲੱਗਿਆ ਦਿੰਨਾ ਦਿੰਨਾ।
ਨਵੇਂ ਨਵੇਂ ਆਏ ਆ ਪੰਜਾਬ ਤੋਂ। ਓਕੇ ਆ। ਜਿੱਦਾਂ ਦੇਖੀ ਜਾਂਦੇ ਹੋ ਤੁਸੀਂ, ਬਾਈ ਸਟਿੱਕ ਨੂੰ ਸਹੀ ਕਰੀ ਜਾਂਦੇ ਨੇ, ਇੰਨਾ ਹਲੇ ਹਿਸਾਬ ਕਿਤਾਬ ਹੈ ਨਹੀਂ। ਕਿਤੇ ਨਾ ਕਿਤੇ ਬਈ ਆਪਣੇ ਨਾ ਪੰਜਾਬ ਦੇ ਵਿੱਚੋਂ ਆਹ ਚੀਜ਼ਾਂ ਗਾਇਬ ਹੋ ਗਈਆਂ, ਜਿੱਦਾਂ ਉਹ ਚਿੜੀਆਂ ਫਿਰਦੀਆਂ ਨਾ ਖੇਡਦੀਆਂ, ਉਹ ਦੇਖੋ ਆਉਂਦੇ ਨੇ ਇੱਧਰ ਆਉਂਦੇ ਉੜਦੇ
ਕਿੱਦਾਂ ਸਿੰਘ ਦੇਖ ਉਧਰ
ਲੈ ਬਾਈ ਜੀ, ਫੜਾਉਂਦਾ ਕੰਮ ਜਿਹਾ।
ਤੇ ਉੜਦੇ ਆਉਂਦੇ ਨੇ ਪੰਛੀ। ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਪੰਜਾਬ ਚੋਂ ਖਤਮ ਹੋ ਗਈਆਂ। ਅੱਜ ਨਾ ਸਾਨੂੰ ਪੰਜਾਬ ਦੀ ਯਾਦ ਆ ਗਈ ਇਹ ਚੀਜ਼ਾਂ ਦੇਖ ਕੇ। ਬਹੁਤ ਸੋਹਣਾ ਵਿਊ ਆਉਂਦਾ, ਬਹੁਤ ਸੋਹਣੀ ਗੱਲਬਾਤ ਆ। ਦੇਖੋ ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਪੰਜਾਬ ਦੇ ਵਿੱਚ ਹੁਣ ਖਤਮ ਹੁੰਦੀਆਂ ਜਾ ਰਹੀਆਂ ਨੇ, ਖਤਮ ਹੋ ਗਈਆਂ ਸਮਝ ਲਓ। ਦੇਖੋ ਬਹੁਤ ਸੋਹਣਾ, ਦੇਖੋ ਜੀ
ਬਗਲੇ ਬਗਲੇ ਜਾਣਗੇ ਬਗਲੇ। ਮੈਂ ਮੂਹਰਲੇ ਕੈਮਰੇ ਨਾਲ ਹੀ ਐ, ਰੁਕ ਜੀ।
ਨਹੀਂ ਨਹੀਂ ਨਹੀਂ,
ਬੰਗਲੇ ਜਾ ਰਹੇ ਨੇ ਇਕੱਠੇ, ਬਹੁਤ ਸੋਹਣਾ ਲੱਗਦਾ ਵਿਊ। ਦੇਖੋ ਮੁੰਡੇ ਇੱਧਰ ਕੈਮਰਿਆਂ ਦੀ ਸੈਟਿੰਗਾਂ
ਆਹ ਕੈਮਰਾ ਪਿੱਛੇ ਲੱਗਣਾ।
ਹਾਂ, ਇਹਨੇ ਘੁੰਮਣਾ ਹਨਾ।
ਕਰਦੇ ਫਿਰਦੇ ਆ, ਗੱਡੀਆਂ ਆ ਰਹੀਆਂ ਨੇ, ਬਹੁਤ ਸੋਹਣਾ ਲੱਗਦਾ ਯਾਰ।
ਮਨ ਤੇ ਉੱਥੇ ਹੀ ਰੱਖ ਕੈਮਰਾ।
ਤੇ ਬਾਈ ਉਹਨੀ ਕਰੀ ਜਾਂਦੇ ਨੇ ਸੈਟ ਸੈਟਿੰਗਾਂ।
ਕਰ ਲੈਂਦੇ
ਇਹ ਹਰੀ ਹੋ ਗਈ ਹੁਣ, ਬਾਈ ਦੇ ਨਾਲ ਨਾਲ ਘੁੰਮੀ ਜਾਂਦਾ, ਜਿੱਧਰ ਨੂੰ ਬਾਈ ਜਾਂਦਾ ਨਾ ਉੱਧਰ ਨੂੰ ਇਹ ਘੁੰਮਦੀ ਆ ਸਟਿੱਕ ਜੀ।
ਹਰੀ ਹੋ ਗਈ। ਅੱਜ ਅਸੀਂ ਕਮੀ ਕਰਦੇ ਘੁਮਾਏ
ਬਹੁਤ ਸੋਹਣਾ, ਓਕੇ ਆ।
ਆਜਾ ਪ੍ਰੋਣੀ ਕਰਦੇ ਇਹਦੇ।
ਹਾਂਜੀ ਬਾਈ, ਆਪਾਂ ਆਏ ਸੀਗੇ ਡਿਕੈਥਲੋਨ ਮਾਰਕੀਟ। ਜਿੱਦਾਂ ਤੁਹਾਨੂੰ ਬਾਈ ਨੇ ਦੱਸਿਆ ਸੀਗਾ ਵੀ ਅਸੀਂ ਮਾਰਕੀਟ ਚੱਲੇ ਆ, ਤੇ ਮਾਰਕੀਟ ਦਾ ਬਾਈ ਅਸੀਂ ਦਿਖਾ ਨਹੀਂ ਸਕੇ ਹੈਗੇ ਹਨਾ ਸਿਸਟਮ ਥੋੜਾ ਯਾਰ, ਕਾਹਲੀ ਜ਼ਿਆਦਾ ਸੀਗੀ, ਕਾਹਲੀ ਕਾਹਲੀ ਦੇ ਵਿੱਚ ਆਪਾਂ ਸਮਾਨ ਲੈ ਕੇ ਆ ਗਏ ਬਾਹਰੇ।
ਪੱਗ
ਤੇ ਹੁਣ ਤੁਹਾਨੂੰ ਮੁੰਡੇ ਵੀ ਤਿਆਰੀਆਂ ਕਰੀ ਜਾਂਦੇ ਨੇ, ਤੇ ਦੇਖੋ ਮੁੰਡਿਆਂ ਨੂੰ ਗੱਲਬਾਤ ਓਕੇ ਆ ਮੁੰਡਿਆਂ ਦੀ, ਕੱਪੜੇ ਕੁੱਪੜੇ ਦੇਖੀ ਜਾਂਦੇ ਨੇ ਮੁੰਡੇ। ਮਨਪ੍ਰੀਤ ਬਾਈ ਤੇ ਹਰਜੋਤ ਤੇ ਆਪਣਾ ਬਾਈ ਹਰਮਨ ਬਰਾੜ, ਕਹਿੰਦੇ ਮੁੰਡਾ ਬਰਾੜਾਂ ਦਾ, ਮੋਗੇ ਵਾਲਾ ਮੁੰਡਾ ਕਹਿੰਦੇ ਇਹ। ਜਿੱਦਾਂ ਕਿ ਮੋਗੇ ਵਾਲੀ ਪਿੰਕੀ ਨਹੀਂ ਸੀਗੀ, ਉਦਾਂ ਹੀ ਮੁੰਡਾ ਮੋਗੇ ਵਾਲਾ ਇਹ ਆ ਵੀ ਬਾਈ ਮੋਗੇ ਵਾਲਾ ਆ, ਕਪੂਰਥਲੇ ਵਾਲਾ ਤੇ ਮੈਂ ਪਟਿਆਲੇ ਵਾਲਾ ਬਾਈ ਇੱਧਰ ਖੜਾ ਜਿਹੜਾ ਪਟਿਆਲੇ ਵਾਲਾ।
ਕੀ ਨਾ ਕਿਉਂ ਕੰਪੇਅਰ ਕਰਦਾ? ਲੈਵਲ ਬਹੁਤ ਆ।
ਓਕੇ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ ਦੇ ਵਿੱਚ।
ਬਾਕੀ ਵੀਰੇ ਜਿਹੜੇ ਕਿ ਮਤਲਬ ਦੇਖ ਰਹੇ ਆ ਸਾਡਾ ਵਲੌਗ ਇਸ ਵੇਲੇ, ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਜੇ ਕੋਈ ਗਲਤੀ ਹੁੰਦੀ ਆ, ਕਮੀ ਪੇਸ਼ੀ, ਜਰੂਰ ਤੁਹਾਡੇ ਕਮੈਂਟ ਅਸੀਂ ਆਪਾਂ ਔਨ ਰੱਖਾਂਗੇ ਹਨਾ, ਕਿਉਂਕਿ ਵਲੌਗ ਨਵੇਂ ਆ, ਸਾਨੂੰ ਇੰਨਾ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਬਾਰੇ, ਠੀਕ ਆ।
ਇਹ ਵਲੌਗ ਨਵੇਂ ਆ ਹਜੇ।
ਬਾਕੀ ਜੇ ਤੁਹਾਨੂੰ ਵਧੀਆ ਲੱਗ ਰਿਹਾ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਤੇ ਲਾਈਕ ਕਰ ਦਿਓ। ਬਹੁਤ ਬਹੁਤ thank you ਤੁਹਾਡਾ, ਤੇ ਤਦ ਫਿਰ ਮਿਲਾਂਗੇ ਅਗਲੇ ਵਲੌਗ, ਤਦ ਤੱਕ ਦੇ ਲਈ ਰੱਬ ਰਾਖਾ।